ਸੋ ਲਗਾਤਾਰ ਲੋਕ ਜਿਹੜੇ ਨੇ ਉਹ ਇਹਨਾਂ ਦੀ ਸਟੋਰ ਦੇ ਵਿੱਚ ਜਿਹੜਾ ਪਹੁੰਚਦੇ ਹੋਏ ਨਜ਼ਰ ਆ ਰਹੇ ਨੇ। ਸੋ ਵੱਧ ਤੋਂ ਵੱਧ ਲੋਕ ਜਿਹੜੇ ਨੇ ਉਹ ਪਹੁੰਚ ਰਹੇ ਨੇ। ਉੱਥੇ ਹੀ ਪੁਲਿਸ ਪ੍ਰਸ਼ਾਸਨ ਜਿਹੜਾ ਆ ਉਹ ਵੀ ਲਗਾਤਾਰ ਪਹੁੰਚ ਰਿਹਾ ਹੈ। ਪੁਲਿਸ ਪ੍ਰਸ਼ਾਸਨ ਜਿਹੜਾ ਹੈ ਉਹ ਵੀ ਪੂਰੀ ਜਾਣਕਾਰੀ ਆਪਾਂ ਸਾਂਝੀ ਕਰਾਂਗੇ ਨਾਲ ਨਾਲ ਤੁਹਾਨੂੰ। ਔਰ ਲਾਈਵ ਤਸਵੀਰਾਂ ਲਗਾਤਾਰ ਦੋਆਬਾ ਮੀਡੀਆ ਹਾਊਸ ਚੈਨਲ ਤੇ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ ਔਰ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ ਜੀ।
ਮੂਰਖ ਧਰਨੇ ਨਾਲ ਸਾਡੇ ਗਲੇ ਪੈ ਗਏ।
ਬਿਲਕੁਲ ਮਾਹੌਲ ਜਿਹੜਾ ਆ ਉਹ
ਬਾਹਰ ਨਹੀਂ ਆ ਸਕਦਾ, ਸਿੱਧੇ ਬਾਹਰ ਨਹੀਂ ਆ ਸਕਦਾ। ਇਹ ਕੀ ਕਾਰਨ ਆ?
ਬਾਹਰ ਆਓ, ਬਾਹਰ ਆ ਜਾਓ, ਬਾਹਰ ਮੀਟਿੰਗ ਉੱਥੇ ਕਰੋ। ਬਾਹਰ ਲਿਆਓ, ਬਾਹਰ।
ਮੁਰਦਾਬਾਦ, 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 ਮੁਰਦਾਬਾਦ,
ਸੋ ਮਾਹੌਲ ਕਿਤੇ ਨਾ ਕਿਤੇ ਭਖਦਾ ਹੋਇਆ ਨਜ਼ਰ ਆ ਰਿਹਾ। ਲਾਈਵ ਤਸਵੀਰਾਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਸੋ ਮਾਹੌਲ ਕਿਤੇ ਨਾ ਕਿਤੇ ਭਖਦਾ ਹੋਇਆ ਨਜ਼ਰ ਆ ਰਿਹਾ। ਲਾਈਵ ਤਸਵੀਰਾਂ ਤੁਹਾਡੇ ਨਾਲ।
ਗੱਲ ਇਹੋ ਕਲੀਅਰ ਹੋਈ।
ਬਿਲਕੁਲ ਗਲਤ ਹੈ।
ਇਹਨੇ ਮੇਰੇ ਬਾਲ ਵੱਢੇ, ਇਹਨੇ ਰੋਕਾ ਯਾਰ।
ਇੱਕ ਮਿੰਟ ਸਾਈਡ ਤੇ, ਪਿੱਛੇ ਹੀ ਖੜਾ ਮੈਂ। ਕਿਹਨੇ ਕੱਢੀ ਗਾਲ ਯਾਰ? ਲਿਆ ਕਿੱਥੇ ਰਿਕਾਰਡਿੰਗ ਤੇ ਲਿਆ ਰਿਕਾਰਡਿੰਗ, ਰਿਕਾਰਡਿੰਗ, ਰਿਕਾਰਡਿੰਗ ਤੇ ਕੁਛ ਨਹੀਂ ਹੋਇਆ ਯਾਰ। ਗਾਲ ਕਿਉਂ ਕੱਢੀ? ਮੈਂ ਨਹੀਂ।
ਸੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇੱਕ ਵਾਰ ਫੇਰ ਸਥਿਤੀ ਜਿਹੜੀ ਆ ਤਣਾਅਪੂਰਵਕ ਹੁੰਦੀ ਨਜ਼ਰ ਆ ਰਹੀ ਹੈ। ਕੀ ਗੱਲ ਹੋਈ ਜੀ?
ਮੈਡਮ, ਆਓ ਇੱਧਰ ਆਓ।
ਮੈਂ ਬੜਾ ਧਿਆਨ ਦਊਂਗੀ। ਇਹ ਹਰੀ ਪੱਗ ਵਾਲਾ ਪਹਿਲਾਂ ਚੜਾਈ ਕਰਦਾ। ਮੈਂ ਕਿਹਾ ਡਾਕਟਰ ਸਾਹਿਬ ਨੂੰ ਟੱਚ ਨਾ ਕਰੋ ਹਨਾ, ਤੁਸੀਂ ਟੱਚ ਨਹੀਂ ਕਰ ਸਕਦੇ। ਕਹਿੰਦਾ ਆ ਆ ਏਦਾਂ ਕਰਕੇ। ਮੈਂ ਕਿਹਾ ਤੁਸੀਂ ਜੋ ਗੱਲ ਕਰਨੀ ਹੈ ਜ਼ਬਾਨੀ ਕਰੋ। ਮੈਨੂੰ ਕਹਿੰਦਾ ਇਹਦਾ ਮਤਲਬ ਕੀ ਬਣਦਾ ਵਾ?
ਕੁਛ ਨਹੀਂ ਗੱਲ ਹੋਈ, ਆਫਿਸ ਚ ਆਇਆ, ਮੇਰੇ ਘਰ ਵਾਲੇ ਨੇ ਉਹਨਾਂ ਗਾਲ ਕੱਢੀ ਹੈ, ਨਾਲੇ ਉਹਨੂੰ ਟੱਚ ਵੀ ਕੀਤਾ।
ਕਿਹਨਾਂ ਨੇ ਕੀਤਾ ਜੀ?
ਆਹ ਹਰੀ ਪੱਗ ਵਾਲਾ ਬੰਦਾ ਵਾ ਇੱਥੇ। ਇਹ ਪੁਲਿਸ ਦੀ ਨਿਗਰਾਨੀ 'ਚ ਹੋਇਆ ਵਾ। ਆਹ
ਪੁਲਿਸ ਵਾਲੇ ਵੀ ਉੱਥੇ ਖੜੇ ਸੀ, ਸਾਰੀ ਪਬਲਿਕ ਵੀ ਉੱਥੇ।
ਸਾਰੇ ਪਬਲਿਕ ਖੜੀ ਸੀ। ਮੈਨੂੰ ਕਹਿੰਦਾ
ਮੌਕੇ ਤੇ ਪਹੁੰਚ ਗਏ। ਤਸਵੀਰਾਂ ਟਿੱਬਾ ਹਸਪੀਟਲ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਟਿੱਬਾ ਹਸਪੀਟਲ ਜਿਹੜਾ ਆ, ਲਾਈਵ ਤਸਵੀਰਾਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ ਦੋਆਬਾ ਮੀਡੀਆ ਹਾਊਸ ਦੇ। ਆਸੇ ਪਾਸੇ ਤੋਂ ਲੋਕ ਜਿਹੜੇ ਨੇ ਵੱਡੀ ਗਿਣਤੀ ਦੇ ਵਿੱਚ ਹਸਪੀਟਲ ਦੇ ਵਿੱਚ ਪਹੁੰਚਦੇ ਹੋਏ ਨਜ਼ਰ ਆ ਰਹੇ ਨੇ। ਲਾਈਵ ਤਸਵੀਰਾਂ ਸ਼ੇਅਰ ਕਰ ਰਹੇ ਹਾਂ ਔਰ ਉੱਥੇ ਹੀ ਪੁਲਿਸ ਪ੍ਰਸ਼ਾਸਨ ਜਿਹੜਾ ਆ ਸਥਿਤੀ ਨੂੰ ਕੰਟਰੋਲ ਕਰਨ ਵਾਸਤੇ ਪਹੁੰਚ ਗਿਆ। ਸੋ ਕੈਮਰਾਮੈਨ ਕਹੂੰਗਾ ਜ਼ਰੂਰ ਇੱਕ ਵਾਰ ਫੇਰ ਦਿਖਾਇਆ ਜਾਵੇ ਕਿ ਕਿਸ ਤਰ੍ਹਾਂ ਦੀ ਸਥਿਤੀ ਜਿਹੜੀ ਆ ਉਹ ਬਣੀ ਹੋਈ ਹੈ।
ਆਪਣੇ ਘਰ ਦਾ ਰੱਖਿਆ।
ਤਸਵੀਰਾਂ ਦੋਆਬਾ ਮੀਡੀਆ ਹਾਊਸ ਦੇਖ ਰਹੇ ਹੋ।
ਉੱਥੇ ਇਹੋ ਗੱਲ ਬਣਾਈ ਉਹਨਾਂ ਨੂੰ ਜਾਣਾ ਪੈਣਾ ਉੱਥੇ।
ਨਹੀਂ, ਜਦ ਉਹਨਾਂ ਨੂੰ ਸੱਦਦੇ ਆ ਜਾਂ 4 ਵਜੇ ਐਸਐਮਓ ਨੂੰ ਸੱਦਦੇ।
ਜਾਣਾ ਪੈਣਾ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਐਸਐਮਓ ਸਰਵ ਨੂੰ ਘੰਟਾ ਹੋ ਚੱਲਿਆ, ਉਹਨਾਂ ਨੂੰ ਲੈ ਕੇ ਬਾਹਰ ਜਾਓ ਜਿੱਥੇ ਪਬਲਿਕ ਆ। ਪਲੀਜ਼ ਰਿਕੁਐਸਟ ਆ। ਹਾਂ, ਪਲੀਜ਼ ਰਿਕੁਐਸਟ ਵਾ, ਉਹਨਾਂ ਨੂੰ ਬਾਹਰ ਲੈ ਕੇ ਆਓ।
ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ, ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ।
ਉੱਥੇ ਲਿਆਓ ਇਹਨਾਂ ਨੂੰ।
ਲਾਈਵ ਤਸਵੀਰਾਂ ਤੁਹਾਡੇ ਨਾਲ
ਇਕੱਲੇ ਬੰਦੇ ਨੂੰ ਕਹਿੰਦੇ 500 ਬੰਦੇ ਵਿੱਚ ਚੱਲੋ, ਠੀਕ ਆ? ਇਹ ਸੱਚਾ ਇਹਨੇ ਹੁਣ ਮੈਨੂੰ ਗਾਲ ਕੱਢੀ ਹੈ ਨਾ, ਇਹ ਕਿਸੇ ਨੂੰ ਇਹਨਾਂ ਗੰਦ ਗੰਦ ਬੰਦੇ ਨੂੰ ਬੁਲਾਇਆ ਇੱਥੇ। ਕਿਉਂ ਕੱਢੀ ਇਹਨੇ ਗਾਲ? ਇਹਨੂੰ ਪੁੱਛੋ ਇਹਨੇ ਮੈਨੂੰ ਕਿਉਂ। ਮੈਂ ਇਸ ਬੰਦੇ ਨੂੰ ਇਸ ਹਸਪੀਟਲ ਤੋਂ ਬਾਹਰ ਨਹੀਂ ਜਾਣ ਦੇਣਾ। ਇਹਨੇ ਗਾਲ ਵੀਡੀਓ ਸੇਵ, ਹਾਂਜੀ, ਮੈਂ ਵੀਡੀਓ ਵੀ ਬਣਾਈ ਇਹਨਾਂ ਦੀ।
ਤੇ ਬਾਹਰ ਨਹੀਂ ਆ ਰਹੇ, ਕਿਉਂਕਿ ਪਬਲਿਕ ਜਿਹੜੀ ਆ, ਜੇ ਕੋਈ ਗਲਤ ਕੰਮ ਅੰਦਰ ਹੁੰਦਾ, ਹਸਪੀਟਲ ਦੇ ਵਿੱਚ ਹੁੰਦਾ ਵਾ, ਉਹ ਤਾਂ ਜਦੋਂ ਸਾਰੇ ਆਫੀਸਰ ਬਾਹਰ ਆਉਣਗੇ ਤਾਂ ਉਹਦਾ ਹੱਲ ਤਾਂ ਹੀ ਹੋਊਗਾ। ਜੀ ਜੀ। ਤੋਂ ਉਹਨਾਂ ਨੂੰ ਬੁਲਾਇਆ ਵਾ ਵੀ ਬਾਹਰ ਆਓ, ਤਾਂ ਫਿਰ ਸਾਡਾ ਫੈਸਲਾ ਇਹਨਾਂ ਨਾਲ।
ਸੋ ਧਰਨਾ ਜਿਹੜਾ ਹੈ ਕਿੰਨੀ ਕੁ ਦੇਰ ਹੋ ਚੱਲੇਗਾ, ਕਿੱਦਾਂ ਚੱਲਦਾ ਰਹੇਗਾ ਸ਼ਾਮ?
ਇਹ ਜਦ ਤੱਕ ਫੈਸਲਾ ਨਹੀਂ ਹੁੰਦਾ ਚੱਲੀ ਜਾਏਗਾ, ਲੰਮਾ ਜਾਏਗਾ।
ਇੰਨਾ ਵਧੀਆ ਪਿੰਡ ਆ ਨਾ ਵੀ ਇੰਨੇ ਸੋਹਣੇ ਲੋਕ ਆ ਇੱਥੋਂ ਦੇ ਨੇ। ਮੇਰਾ ਨਾਲ ਹੀ ਪਿੰਡ ਆ, ਮੁਲਾਜ਼ਮ ਆ ਜੀ ਮੈਂ ਬਿਜਲੀ ਬੋਰਡ ਦਾ। ਪਰਿਵਾਰ ਮਗਰ ਹਰ ਇੱਕ ਬੰਦੇ ਨੂੰ ਖੜਨਾ ਪੈਂਦਾ। ਸਾਨੂੰ ਸਮੱਸਿਆ ਹੋਈ, ਤੁਹਾਡੇ ਤੱਕ ਵੀ ਪਹੁੰਚ ਕੀਤੀ, ਐਸਐਮਓ ਸਾਹਿਬ ਤੱਕ ਵੀ ਪਹੁੰਚ ਕੀਤੀ। ਚਲੋ ਤੁਸੀਂ ਸਾਰੀਆਂ ਗੱਲਾਂ ਸੁਲਝਾ ਦਿੱਤੀਆਂ, ਅਸੀਂ ਤੁਹਾਡੇ ਨਾਲ ਐਗਰੀ ਕਰਦੇ ਹਾਂ। ਬਾਕੀ ਜਿਹੜਾ ਤੁਸੀਂ ਕਿਹਾ ਉਹ ਜ਼ਰੂਰ ਕਰਕੇ ਦਿਓ। ਜਿਹੜਾ ਆ ਡੈਪੂਟੇਸ਼ਨ ਦਾ ਕੀਤਾ, ਇਹਦਾ ਮਸਲਾ ਵੀ ਤੁਸੀਂ ਹੀ ਸੁਲਝਾ ਕੇ ਦੇਣਾ ਵੀ ਉਹਨੇ ਕਿਹੜੇ ਪਰਪਸ ਨਾਲ ਕੀਤਾ। ਉਹਦੇ ਤੇ ਜਿਹੜੀ ਉਹਦੇ ਅਧੀਨ ਵੀ ਕੋਈ ਕਾਰਵਾਈ ਬਣਦੀ ਆ ਡਾਕਟਰ ਹਰਪ੍ਰੀਤਪਾਲ ਕੌਰ ਦੇ ਅਗੇਂਸਟ।
ਸਟਾਫ ਨਰਸਾਂ ਜਿੰਦਾਬਾਦ।
ਉਹ ਵੀ ਨਜ਼ਰ ਆ ਰਹੀ ਹੈ। ਸੋ ਸਟਾਫ ਵੱਲੋਂ ਔਰ ਬਿਲਕੁਲ ਪ੍ਰਸ਼ਾਸਨਿਕ ਅਧਿਕਾਰੀ ਜਿਹੜੇ ਨੇ ਉਹ ਵੀ ਪਹੁੰਚੇ ਨੇ। ਸੋ ਆਪਸ ਦੇ ਵਿੱਚ ਜਿਹੜੀ ਉਹ ਸਹਿਮਤੀ ਬਣਦੀ ਨਜ਼ਰ ਆ ਰਹੀ ਹੈ। ਸੋ ਦੁਬਾਰਾ ਫਿਰ ਲਾਈਵ ਹੋਵਾਂਗੇ, ਪੂਰੀ ਜਿਹੜੀ ਕਿਸ ਤਰ੍ਹਾਂ ਸਹਿਮਤੀ ਬਣਦੀ ਹੈ, ਲਾਈਵ ਤਸਵੀਰਾਂ ਤੁਹਾਡੇ ਨਾਲ ਇੱਕ ਵਾਰ ਫਿਰ। ਸਤਿ ਸ਼੍ਰੀ ਅਕਾਲ ਜੀ, ਦੋਆਬਾ ਮੀਡੀਆ ਹਾਊਸ ਤੇ ਤੁਹਾਡਾ ਸਵਾਗਤ ਹੈ। ਮੈਂ ਜਸਦੇਵ ਸਿੰਘ ਚੰਡ ਪਹੁੰਚ ਚੁੱਕਿਆ ਸੁਲਤਾਨਪੁਰ ਲੋਧੀ ਦੇ ਅਧੀਨ ਆਉਂਦੇ ਟਿੱਬਾ ਹਸਪੀਟਲ ਵਿਖੇ, ਜਿੱਥੇ ਕਿ ਅੱਜ ਸਵੇਰ ਤੋਂ ਜਿਹੜਾ ਉਹ ਧਰਨਾ ਲੱਗਿਆ ਹੋਇਆ। ਸੋ ਧਰਨਾਕਾਰੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਆ। ਕੀ ਨਾਮ ਜੀ ਤੁਹਾਡਾ?
ਦਲਜੀਤ ਕੌਰ।
ਧਰਨਾ ਲਗਾਇਆ ਤੁਸੀਂ ਕਿਸ ਸੰਬੰਧ ਤੇ, ਕੀ ਮਾਮਲਾ ਹੈ ਸਾਰਾ?
ਹਾਂਜੀ, 23/10/25 ਦੀ ਰਾਤ ਦੀ ਗੱਲ ਹੈ ਜੀ। ਇੱਥੇ ਮੈਂ ਔਨ ਡਿਊਟੀ ਸੀਗੀ ਰਾਤ ਨੂੰ। ਰਾਤ ਨੂੰ 2 ਵਜੇ ਤੋਂ ਪਹਿਲਾਂ ਮੈਨੂੰ ਡਾਕਟਰ ਮਨਪ੍ਰੀਤ ਸਿੰਘ ਦਾ ਫੋਨ ਆਉਂਦਾ ਆ ਕਿ ਇੱਥੇ ਤੁਹਾਡੇ ਕੋਲ ਹਰਪ੍ਰੀਤ ਪਾਲ ਕੌਰ ਆ ਗਈ ਹੈ, ਜਿਹਦਾ ਮੈਨੂੰ ਨਹੀਂ ਸੀ ਪਤਾ। ਮੈਂ ਕਿਹਾ ਜੀ ਸਾਡੇ ਕੋਲ ਕਾਹਤੋਂ ਆਉਣਾ ਉਹਨਾਂ ਨੇ? ਤੇ ਕਹਿੰਦੇ ਠੀਕ ਹੈ ਜੀ। ਉਸ ਤੋਂ ਬਾਅਦ ਮੈਂ ਫੋਨ ਦੁਬਾਰੇ ਉਹਨਾਂ ਨੂੰ ਬੈਕ ਕਾਲ ਕਰਦੀ ਆ ਵੀ ਕੋਈ ਇਹੋ ਜਿਹੀ ਗੱਲ ਤਾਂ ਨਹੀਂ ਹੋ ਗਈ। ਮੈਂ ਕਿਹਾ ਡਾਕਟਰ ਸਾਹਿਬ ਠੀਕ ਹੈ ਡਾਕਟਰ ਹਰਪ੍ਰੀਤਪਾਲ ਕੌਰ? ਉਹ ਕਹਿੰਦੇ ਹਾਂਜੀ ਹਾਂਜੀ, ਕੋਈ ਗੱਲਬਾਤ ਨਹੀਂ ਹੈਗੀ। ਉਸ ਤੋਂ ਬਾਅਦ ਠੀਕ ਹੈ ਜੀ। ਉਸ ਤੋਂ ਬਾਅਦ ਮੈਨੂੰ ਵਾਰਡ ਅਟੈਂਡੈਂਟ ਦਾ ਫੋਨ ਆਉਂਦਾ ਕਿ ਥੱਲੇ ਡਾਕਟਰ ਆਏ ਆ ਇੱਦਾਂ। ਫਿਰ ਮੈਂ ਡਾਕਟਰ ਆਪਣੇ ਵਾਰਡ ਅਟੈਂਡੈਂਟ ਨਾਲ ਨੀਚੇ ਆਉਂਦੀ ਆ, ਉਹਨਾਂ ਨਾਲ ਗੱਲ ਕਰਦੀ ਆ ਤੇ ਉਹਨਾਂ ਨੇ ਮੈਨੂੰ ਸਾਰਾ ਦੱਸਿਆ ਕਿ ਡਾਕਟਰ ਉਧਰ ਈਐਮਓ ਰੂਮ ਦੇ ਵਿੱਚ ਹੈਗੇ, ਇੱਕ ਡਾਕਟਰ ਪਿੱਛੇ ਹੈਗਾ, ਬਈ ਉਹ ਮੇਲ ਔਰ ਫੀਮੇਲ ਹੈਗੇ, ਤੇ ਮੈਡਮ ਆਪਾਂ ਕੀ ਕਰਨਾ ਆ? ਤੇ ਮੈਂ ਕਿਹਾ ਆਪਾਂ ਨਹੀਂ ਜਾਣਾ, ਆਪਾਂ ਇਕੱਲੇ ਹੈਗੇ। ਫਿਰ ਮੈਂ 3 ਵਜੇ ਨਰਸਿੰਗ ਸਿਸਟਰ ਨੂੰ ਇਨਫੋਰਮੇਸ਼ਨ ਦਿੱਤੀ ਹੈ ਕਿ ਮੈਨੂੰ ਵਾਰਡ ਅਟੈਂਡੈਂਟ ਨੇ ਆਹ ਸਾਰੀ ਗੱਲ ਦੱਸੀ ਹੈ, ਪਰ ਮੈਂ ਉਧਰ ਨਹੀਂ ਜਾਣਾ। ਸਾਡੇ ਨਰਸਿੰਗ ਸਿਸਟਰ ਨੇ ਵੀ ਇਹ ਕਿਹਾ ਵੀ ਤੁਸੀਂ ਇਕੱਲੇ ਹੋ, ਤੁਸੀਂ ਉਧਰ ਨਹੀਂ ਜਾਣਾ ਹੈਗਾ।
ਤੇ ਮਾਰਨਿੰਗ ਟਾਈਮ ਅਸੀਂ ਇਹਨਾਂ ਨੂੰ ਫੇਰ ਦੀਦੀ ਨੂੰ ਦੱਸਿਆ, ਇਹਨਾਂ ਨੇ ਸਰ ਨੂੰ ਵੀ ਸ਼ਾਇਦ ਇਨਫੋਰਮ ਕੀਤਾ ਹੋਊਗਾ। ਰਾਤ ਨੂੰ ਇਹ ਕਹਿੰਦੇ ਸੀਗੇ ਕਿ ਮੈਂ ਕਰ ਦੇਣਾ ਇਨਫੋਰਮ, ਹੈ ਨਾ।
ਜੀ।
ਉਸ ਤੋਂ ਬਾਅਦ ਅਸੀਂ ਜੀ 2 ਦਿਨ ਸਰ ਦੇ ਕੋਲ, 3 ਦਿਨ ਜਾਂਦੇ ਰਹੇ ਆ। ਐਸਐਮਓ ਸਰ ਨੇ ਇਸ ਗੱਲ ਦੀ ਸਾਡੀ ਸੁਣਵਾਈ ਨਹੀਂ ਕੀਤੀ। ਅਸੀਂ ਸਾਰੀ ਫੁਟੇਜ ਕੱਢ ਲਈ ਫਿਰ ਸਾਰੇ ਸਟਾਫਾਂ ਨੇ। ਮੈਂ ਉਹਨਾਂ ਨਾਲ ਸਲਾਹ ਕੀਤੀ ਹੈ ਕਿ ਆਪਾਂ ਹੁਣ ਕੀ ਕਰਨਾ ਇਸ ਚੀਜ਼ ਨੂੰ, ਕਿ ਇਹ ਚੀਜ਼ਾਂ ਹੋਣ ਦੇਣੀਆਂ ਕਿ ਨਹੀਂ ਹੋਣ ਦੇਣੀਆਂ, ਕਿਉਂਕਿ ਸਾਡੇ ਕਰੈਕਟਰ ਤੇ ਆਉਂਦੀ ਇਹ ਗੱਲ ਵੀ ਜੇ ਇੱਥੇ ਈਐਮਓ ਰੂਮ 'ਚ ਇਹਨਾਂ ਦੀਆਂ ਡਿਊਟੀਆਂ ਹੀ ਨਹੀਂ ਹੈਗੀਆਂ ਡਾਕਟਰਾਂ ਦੀਆਂ, ਕੱਲ ਨੂੰ ਇਹਨਾਂ ਨੂੰ ਕੁਛ ਹੋ ਜਾਵੇ, ਮਰ ਜਾਣ ਜਾਂ ਕੁਛ ਹੋ ਜਾਵੇ, ਸਾਨੂੰ ਇਹਦੇ ਬਾਰੇ ਨਹੀਂ ਨਾ ਪਤਾ ਜੇ ਕੋਈ ਨਸ਼ਾ ਕੀਤਾ ਹੋਇਆ ਤੇ ਉਹ ਇਲਜ਼ਾਮ ਸਾਰਾ ਮੇਰੇ ਤੇ ਆਉਣਾ।
ਜੀ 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 ਜੀ
ਮੈਂ ਔਨ ਡਿਊਟੀ ਉਸ ਟਾਈਮ ਮੈਂ ਆ ਸਟਾਫ ਨਰਸ, ਇੱਥੇ ਕੋਈ ਡਾਕਟਰ ਨਹੀਂ ਹੁੰਦਾ।
ਜੀ ਜੀ
ਤੇ ਉਸ ਤੋਂ ਬਾਅਦ ਜੀ ਅਸੀਂ ਐਸਐਮਓ ਸਰ ਕੋਲ 3 ਦਿਨ ਜਾਂਦੇ ਰਹੇ, ਰਿਟਰਨ 'ਚ ਜਾਂਦੇ ਰਹੇ ਵੀ ਜਾਂ ਤਾਂ ਜਿਹੜੀ ਅਸੀਂ ਘਟਨਾ ਤੁਹਾਨੂੰ ਸੀਸੀਟੀਵੀ ਫੁਟੇਜ ਦਿਖਾਈ ਆ ਉਹ ਤੇ ਕਾਰਵਾਈ ਕਰ ਦਿਓ, ਨਹੀਂ ਤਾਂ ਤੁਸੀਂ ਸਾਨੂੰ ਬਦਲ ਕੇ ਸੁਲਤਾਨਪੁਰ ਭੇਜ ਦਿਓ ਸਾਰਿਆਂ ਨੂੰ, ਅਸੀਂ ਇੱਥੇ ਇਸ ਮਾਹੌਲ ਦੇ ਵਿੱਚ ਕੰਮ ਨਹੀਂ ਕਰਨਾ ਹੈਗਾ।
ਜੀ
ਤੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ। ਸਿਸਟਰ ਨੇ ਸਾਡੀ ਰਿਸੀਵ ਕੀਤੀ ਹੈ ਲੈਟਰ, ਪਰ ਐਸਐਮਓ ਸਰ ਨੇ ਸਾਡੀ ਰਿਸੀਵ ਨਹੀਂ ਕੀਤੀ ਲੈਟਰ।
ਜੀ
3 ਦਿਨ ਅਸੀਂ ਸਾਰੇ ਮੁਲਾਜ਼ਮ ਇਕੱਠੇ ਹੋ ਕੇ ਆਉਂਦੇ ਰਹੇ ਆ। ਤੇ ਉਸ ਤੋਂ ਬਾਅਦ ਅਸੀਂ ਵਿੱਚ ਛੁੱਟੀਆਂ ਆ ਗਈਆਂ, ਫਿਰ ਅਸੀਂ ਸੀਐਸ ਸਰ ਕੋਲ ਗਏ ਆ, ਬਕਾਇਦਾ ਅਸੀਂ ਉਹ ਵਾਕਿਆ ਲਿਖ ਕੇ ਗਏ ਆ, ਰਿਟਰਨ 'ਚ ਹੈਗਾ ਸਾਡੇ ਕੋਲ। ਉਹਨਾਂ ਨੇ ਸਾਡੀ ਲੈਟਰ ਰਿਸੀਵ ਵੀ ਕੀਤੀ ਤੇ ਏਸੀਐਸ ਮੈਡਮ ਨੂੰ ਫਾਰਵਰਡ ਵੀ ਕੀਤੀ ਤੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਤੁਹਾਡੇ ਤੇ ਤੁਹਾਡੀ ਜਿਹੜੀ ਇਹਨਾਂ ਤੇ ਡਾਕਟਰਾਂ ਤੇ ਬਣਦੀ ਕਾਰਵਾਈ ਕੀਤੀ ਜਾਊਗੀ। ਤੇ ਉਸ ਤੋਂ ਬਾਅਦ 10-12 ਦਿਨ ਹੋ ਗਏ ਸੀ, ਸਾਡੇ ਤੇ ਕੋਈ ਉਸ ਚੀਜ਼ ਤੇ ਕੋਈ ਕਾਰਵਾਈ ਨਹੀਂ ਹੋਈ, ਕਿਉਂਕਿ ਡਾਕਟਰ ਸਾਨੂੰ ਫਿਰ ਡਿਊਟੀ ਟਾਈਮ ਦਿੱਕਤ ਦੇ ਰਹੇ ਸੀਗੇ, ਸਾਨੂੰ ਧਮਕੀਆਂ ਦੇ ਮੈਸੇਜ ਦੇ ਰਹੇ ਸੀ ਇਨਡਾਇਰੈਕਟਲੀ ਕਿ ਹੁਣ ਤੁਹਾਡੇ ਤੇ ਮਾਨਹਾਨੀ ਦਾ ਦਾਅਵਾ ਕਰਾਂਗੇ।
ਜੀ। ਧਮਕੀ, ਮੈਂ ਗੱਲ ਰੋਕਦਾ ਤੁਹਾਡੀ, ਧਮਕੀ ਤੁਹਾਨੂੰ ਕੌਣ ਦੇ ਰਿਹਾ ਜੀ?
ਇਹ ਇਨਡਾਇਰੈਕਟਲੀ ਇਹਨਾਂ ਦੇ ਬੰਦੇ ਦੇ ਰਹੇ ਸੀ, ਡਾਕਟਰ ਹੀ ਦੇ ਰਹੇ ਸੀਗੇ ਤੇ ਸਾਡੇ ਕੋਲੋਂ ਜਾਂਦੇ ਜਾਂਦੇ ਟੌਂਟ ਮਾਰ ਜਾਂਦੇ ਸੀ ਕਿ ਸਾਨੂੰ ਤਾਂ ਹੁਣ ਇਹਨਾਂ ਨੇ ਮਤਲਬ ਬਦਨਾਮ ਕੀਤਾ ਆ, ਹੁਣ ਇਹ ਇੱਜ਼ਤਾਂ ਇਹਨਾਂ ਦੀਆਂ ਵੀ ਨਹੀਂ ਰਹਿਣ ਦੇਣੀਆਂ ਸੀ।
ਸੋ ਕਿਤੇ ਨਾ ਕਿਤੇ ਲੇਡੀਜ਼ ਸਟਾਫ ਹੋ ਤੁਸੀਂ, ਕਿਤੇ ਨਾ ਕਿਤੇ ਤੁਹਾਡੇ ਮਨ ਦੇ ਵਿੱਚ ਵੀ ਇਹ ਡਰ ਦਾ ਮਾਹੌਲ ਹੈ।
ਜਿਹੜੇ ਡਾਕਟਰ ਹਰਪ੍ਰੀਤਪਾਲ ਕੌਰ ਹੈ ਨਾ, 24 ਤਰੀਕ ਨੂੰ ਉਹਨਾਂ ਨੇ ਮੈਨੂੰ ਪਰਸਨਲ ਫੋਨ ਤੇ ਮੇਰੇ ਤੇ ਮੈਸੇਜ ਭੇਜੇ ਸੀ, ਉਹ ਮੈਂ ਤੁਹਾਨੂੰ ਕਾਪੀ ਦੇ ਦੂੰਗੀ।
ਜੀ
ਉਹਦੇ 'ਚ ਉਹਨਾਂ ਨੇ ਮੈਨੂੰ ਲਿਖਿਆ ਸੀਗਾ ਕਿ ਮੈਂ ਤੁਹਾਡੇ ਤੇ ਡੈਫਾਮੇਸ਼ਨ ਦਾ ਕੇਸ ਕਰੂੰਗੀ, ਜਦ ਕਿ ਇਹ ਹਸਪੀਟਲ ਹੈ, ਉਹ ਮੇਰੇ ਤੇ ਇੱਦਾਂ ਕਿੱਦਾਂ ਕਰ ਸਕਦੇ?
ਜੀ ਜੀ
ਮੈਂ ਉਹਨਾਂ ਨੂੰ ਰਿਟਰਨ 'ਚ ਕੁਛ ਕਿਹਾ ਹੀ ਨਹੀਂ, ਨਾ ਮੈਂ ਕਿਸੇ ਕੋਲ ਇਹ ਗੱਲ ਹੀ ਕੀਤੀ।
ਜੀ
ਮੈਂ ਤਾਂ ਆਪਣੇ ਨਰਸਿੰਗ ਸਿਸਟਰ ਕੋਲ ਗੱਲ ਕੀਤੀ ਵੀ ਆਹ ਹਸਪੀਟਲ 'ਚ ਇਹ ਗੱਲ ਹੋਈ ਹੈ, ਇਹਦੇ ਬਾਰੇ ਪੁੱਛਿਆ ਲਈ ਜਾਵੇ ਜਾਣਕਾਰੀ ਵੀ ਇਹ ਕੀ ਗੱਲ ਹੈਗੀ, ਇਹ ਕਿਉਂ ਆਏ ਰਾਤ ਨੂੰ।
ਜੀ ਜੀ ਜੀ
ਹਾਂਜੀ, ਉਸ ਤੋਂ ਬਾਅਦ ਹੁਣ 10-12 ਦਿਨ ਹੋ ਗਏ ਸੀ, ਸਾਡੀ ਕੋਈ ਸੁਣਵਾਈ ਨਹੀਂ ਹੋਈ। ਉਹਨਾਂ ਨੇ ਸਾਨੂੰ ਭਰੋਸਾ ਦਿੱਤਾ ਸੀ ਪਰ ਕਾਰਵਾਈ ਕੋਈ ਨਹੀਂ ਹੋਈ। ਡਾਕਟਰ ਆ ਰਹੇ ਸੀ, ਧਮਕੀਆਂ ਦੇ ਰਹੇ ਸੀਗੇ, ਸਾਰਾ ਕੁਝ ਹੋ ਰਿਹਾ ਸੀਗਾ। ਉਸ ਤੋਂ ਬਾਅਦ ਕੱਲ ਮੈਨੂੰ ਸ਼ਾਮੀ ਐਡਵੋਕੇਟ ਕਿਸੇ ਦਾ ਮੈਸੇਜ ਆਇਆ ਪਰਸਨਲ ਮੇਰੇ ਫੋਨ ਨੰਬਰ ਤੇ, ਉਹਦੇ ਤੇ ਉਹਨਾਂ ਨੇ ਮੈਨੂੰ ਲੀਗਲ ਨੋਟਿਸ ਭੇਜਿਆ ਕਿ ਡੈਫਾਮੇਸ਼ਨ ਦਾ ਕੇਸ, ਕਿ ਤੁਸੀਂ ਫੇਕ ਐਲੀਗੇਸ਼ਨ ਲਾ ਰਹੇ ਹੋ, ਜਦੋਂ ਕਿ ਮੇਰਾ ਪੂਰਾ ਸਟਾਫ ਮੇਰੇ ਨਾਲ ਹੈ, ਮੈਂ ਇਕੱਲੀ ਨੇ ਕਿਤੇ ਕੋਈ ਕੰਪਲੇਂਟ ਹੀ ਨਹੀਂ ਕੀਤੀ ਉਹਨਾਂ ਦੀ।
ਜੀ ਜੀ ਜੀ।
ਸਾਰੇ ਸਟਾਫ ਨੂੰ ਇਤਰਾਜ਼ ਹੈ ਇਸ ਚੀਜ਼ ਦੇ ਵਿੱਚੋਂ।
ਅਸੀਂ ਸਾਰੇ ਆ ਅੱਜ ਇਸ ਸਟਾਫ ਦੀ ਡਿਊਟੀ ਤੇ ਹੋਇਆ, ਕੱਲ ਨੂੰ ਕਿਸੇ ਦੀ ਡਿਊਟੀ ਦੇ ਵਿੱਚ ਵੀ ਇਹ ਚੀਜ਼ ਹੋ ਸਕਦੀ ਆ।
ਇਸ ਵਜ੍ਹਾ 'ਚ
ਸੋ ਇਹ ਸਾਡੀ ਇੱਜ਼ਤ ਦਾ ਸਵਾਲ ਆ। ਅਸੀਂ ਇਹਨਾਂ ਦੇ ਗੰਦ ਦੇ ਛਿੱਟੇ ਆਪਦੇ ਦਾਮਨ ਤੇ ਨਹੀਂ ਲੈਂਦੇ ਨੇ, ਸਾਡੇ ਕੱਪੜਿਆਂ ਤੇ ਅਸੀਂ ਨਹੀਂ ਪਵਾਉਣੇ ਹੈਗੇ। ਅਗਰ ਇਹ ਇਦਾਂ ਦਾ ਗੰਦ ਇੱਥੇ ਆ ਕੇ ਪਾਣਗੇ ਨਾਈਟ ਡਿਊਟੀਆਂ ਦੇ ਵਿੱਚ, ਅਸੀਂ ਉਹ ਗੰਦ ਆਪਦੇ ਤੇ ਨਹੀਂ ਲੈਣਾ ਗਾ।
ਸੋ ਪ੍ਰਸ਼ਾਸਨ ਕੋਲੋਂ ਕੀ ਮੰਗ ਕਰਦੇ ਹੋ ਜੀ?
ਅਸੀਂ ਆਪਣਾ ਇਨਸਾਫ ਚਾਹੁੰਦੇ, ਇਹਨਾਂ ਡਾਕਟਰਾਂ ਤੇ ਕਾਰਵਾਈ ਹੋਣੀ ਚਾਹੀਦੀ, ਅਫਸਰਾਂ ਤੇ ਵੀ ਹੋਣੀ ਚਾਹੀਦੀ, ਕਿਉਂਕਿ ਇਹਨਾਂ ਨੇ ਸਾਡੀ ਸੁਣਵਾਈ ਨਹੀਂ ਕੀਤੀ ਹੈਗੀ, ਜਦ ਕਿ ਉਹ ਪਹਿਲ ਦੇ ਆਧਾਰ ਤੇ ਕਾਰਵਾਈ ਹੋਣੀ ਚਾਹੀਦੀ ਸੀ।
ਜੀ ਜੀ
ਸਟਾਫ ਲੇਡੀਜ਼ ਕੱਲਾ ਡਿਊਟੀ ਕਰਦਾ ਇੱਥੇ, ਕੱਲ ਨੂੰ ਉਹ ਕੋਈ ਵੀ ਹਵੀ ਨਾ ਵੀ ਉਹ ਸਾਨੂੰ ਧਮਕੀਆਂ ਦੇ ਰਹੇ, ਕੁਝ ਕਰਵਾ ਦੇਣ, ਅਸੀਂ ਕੱਲੀਆਂ ਕੁੜੀਆਂ ਆਉਂਦੀਆਂ ਜਾਂਦੀਆਂ ਆ ਤੇ ਉਹਦਾ ਜ਼ਿੰਮੇਵਾਰ ਕੌਣ ਹੋਊਗਾ?
ਜੀ ਜੀ।
ਇਹ ਹੋਣਗੇ ਸਾਰੇ ਅਧਿਕਾਰੀ।
ਕਿਉਂਕਿ ਬਣਦੀ ਕਾਰਵਾਈ ਇਹਨਾਂ ਨੇ ਹੁਣ ਤੱਕ ਨਹੀਂ ਕੀਤੀ ਹੈਗੀ। ਉਲਟਾ ਸਾਨੂੰ ਹੁਣ ਉਹ ਧਮਕੀਆਂ ਕਿ ਸਾਨੂੰ ਨੋਟਿਸ ਹੀ ਭੇਜਤਾ ਮੈਨੂੰ ਕੱਲੀ ਕੁੜੀ ਨੂੰ। ਹੁਣ ਅੱਜ ਮੈਨੂੰ ਭੇਜਿਆ, ਹੋ ਸਕਦਾ ਕੱਲ ਆਉਣ ਵਾਲੇ ਸਮੇਂ 'ਚ ਦੂਜੇ ਮੈਂਬਰਾਂ ਨੂੰ ਵੀ ਆ ਜਾਣ, ਸਟਾਫ ਨਰਸਾਂ ਨੂੰ, ਵਾਰਡ ਅਟੈਂਡੈਂਟਾਂ ਨੂੰ ਆ ਜਾਣ। ਹਾਂਜੀ।
ਬਹੁਤ ਬਹੁਤ ਧੰਨਵਾਦ ਜੀ। ਸੋ ਬਿਲਕੁਲ ਸਟਾਫ ਦੀ ਜਿਹੜੀ ਹੈ ਮੁਸ਼ਕਲਾਂ, ਜਿਹੜੀਆਂ ਪਰੇਸ਼ਾਨੀਆਂ ਸੀ, ਉਹ ਆਪਾਂ ਸੁਣੀਆਂ ਸੀ। ਸੋ ਹੋਰ ਵੀ ਮੈਂਬਰ ਇੱਥੇ ਮੌਜੂਦ ਨੇ, ਗੱਲਬਾਤ ਕਰਾਂਗੇ। ਨਾਲ ਦੇ ਨਾਲ ਕਿਸਾਨ ਯੂਨੀਅਨ ਤੋਂ ਵੀ ਲੋਕ ਆਏ ਨੇ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ। ਧਰਨਾਕਾਰੀਆਂ ਦੀ ਜਿਹੜੀ ਸਪੋਰਟ ਦੇ ਵਿੱਚ ਕਿਸਾਨ ਯੂਨੀਅਨ ਤੋਂ ਵੀ ਲੋਕ ਜਿਹੜੇ ਉਹ ਵੀ ਆਏ ਨੇ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ।
ਸਮਝਾਇਆ ਤੇ ਉਹਨਾਂ ਨੇ ਉਹਨਾਂ ਦੇ ਖਿਲਾਫ ਵੀ ਕਾਰਵਾਈ ਕਰਵਾਤੀ। ਹਾਈ ਕੋਰਟ ਦੇ ਵਿੱਚ ਸ਼ਾਇਦ ਉਹਨਾਂ ਦੇ ਮਾਨਹਾਨੀ ਦਾ ਕਰਵਾ ਦਿੱਤਾ ਦਰਜ। ਪਰ ਐਸਐਮਓ ਨੂੰ ਖੁਦ ਸੁਧਰਨਾ ਚਾਹੀਦਾ, ਕਿਉਂਕਿ ਉਹਨਾਂ ਨੇ ਲੋਕਾਂ ਦੀ ਸਿਹਤ ਦਾ ਧਿਆਨ ਰੱਖਣਾ, ਇੱਕ ਹਸਪੀਟਲ ਦੇ ਉਹ ਐਸਐਮਓ ਆ, ਉਹਨਾਂ ਨੇ ਸਾਰਾ ਸਿਸਟਮ ਡੀਲ ਕਰਨਾ ਹੁੰਦਾ, ਲੋਕਾਂ ਦੀ ਸਿਹਤ ਨੂੰ ਦੇਖਣਾ ਹੁੰਦਾ, ਪਰ ਉਹ ਤਾਂ ਆਪ ਸ਼ਰਾਬ ਪੀ ਕੇ ਅਯਾਸ਼ੀ ਦਾ ਅੱਡਾ ਬਣਾਇਆ ਉਹਨਾਂ ਨੇ ਸਿਹਤ ਵਿਭਾਗ ਨੂੰ। ਇਸ ਕਰਕੇ ਇਹ ਭੈਣਾਂ ਅੱਜ ਧਰਨੇ ਤੇ ਬੈਠੀਆਂ ਸੀ। ਅਸੀਂ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਵੱਲੋਂ ਇਹਨਾਂ ਦਾ ਸਮਰਥਨ ਕਰਦੇ ਹਾਂ। ਜਿਹੜੀ ਧੱਕਾਸ਼ਾਹੀ ਇਹ ਨਹੀਂ ਚੱਲੂਗੀ, ਚਾਹੇ ਉਹ ਸਿਹਤ ਵਿਭਾਗ ਆ, ਚਾਹੇ ਕੋਈ ਵੀ ਡਿਪਾਰਟਮੈਂਟ ਆ, ਅਸੀਂ ਉਹਦੇ ਨਾਲ ਡਟ ਕੇ।
ਸੋ ਬਿਲਕੁਲ ਕਿਤੇ ਨਾ ਕਿਤੇ ਜਦੋਂ ਧੱਕਾ ਹੁੰਦਾ, ਤੁਹਾਡੀਆਂ ਯੂਨੀਅਨ, ਕਿਸਾਨ ਯੂਨੀਅਨ ਜਿਹੜੀਆਂ ਉਹ ਬਿਲਕੁਲ ਪਹੁੰਚ ਜਾਂਦੀਆਂ ਨੇ। ਗੱਲ ਕਰੀਏ ਯੂਨੀਵਰਸਿਟੀ ਦੀ, ਉੱਥੇ ਵੀ ਤੁਹਾਡੀਆਂ ਯੂਨੀਅਨ ਜਿਹੜੀਆਂ ਉਹ ਪੂਰਾ ਸਮਰਥਨ ਕਰ ਰਹੀਆਂ।
ਹਾਂਜੀ, ਜਿੱਥੇ ਧੱਕਾ ਹੋਊਗਾ, ਸਾਡਾ ਧਰਮ, ਸਾਡਾ ਮਾਨ, ਜਿੱਥੇ ਧੱਕਾ ਚੱਲੂਗਾ ਉੱਥੇ ਖੜਨਾ, ਧੱਕੇ ਦੇ ਖਿਲਾਫ ਖੜਨਾ। ਇਸ ਲਈ ਇਹ ਕਿਸਾਨ ਯੂਨੀਅਨ ਦੇ ਵਿੱਚ ਅਸੀਂ ਕੰਮ ਕਰਦੇ ਹਾਂ ਵੀ ਜਿਹੜਾ ਧੱਕਾ ਸਰਕਾਰਾਂ ਕਰਦੀਆਂ ਜਾਂ ਇਹਨਾਂ ਦੇ ਜਿਹੜੇ ਚੇਲੇ ਚੱਪੇ ਕਰਦੇ ਆ, ਉਹ ਬੰਦ ਕਰਾਉਣਾ, ਉਹ ਕਿਸਾਨ ਯੂਨੀਅਨ ਜਰੀਏ ਬੰਦ ਕਰਾਉਣਾ।
ਜੇਕਰ ਅੱਜ ਇਹਨਾਂ ਦੀ ਕੋਈ ਸੁਣਵਾਈ ਨਹੀਂ ਹੁੰਦੀ, ਪ੍ਰਸ਼ਾਸਨ ਕੋਈ ਕਾਰਵਾਈ ਨਹੀਂ ਕਰਦਾ, ਤੇ ਅਗਲਾ ਜਿਹੜਾ ਸਟੈਪ ਆ, ਅਗਲਾ ਜਿਹੜਾ ਸਟੈਪ ਜਿਹੜਾ ਉਹ ਕੀ ਹੋਣ ਵਾਲਾ ਜੀ?
ਅਸੀਂ ਆਪਦੀ ਮੀਟਿੰਗ ਲਾਵਾਂਗੇ ਆਪਦੀ, ਜੇ ਦੇਖਦੇ ਆ ਜੇ ਕੀ ਕਰਦੇ ਆ, ਵੀ ਜਿਹੜੇ ਐਸਐਮਓ ਖਿਲਾਫ ਉਹ ਆਪਣੀ ਕਾਰਵਾਈ ਕਰਦੇ ਆ ਕਿ ਨਹੀਂ, ਕਿਉਂਕਿ ਇੱਥੇ ਮੌਕੇ ਤੇ ਮੁਲਾਜ਼ਮ ਪਹੁੰਚ ਚੁੱਕੇ ਆ। ਉਹ ਦੇਖਦੇ ਆ ਕੀ ਕਰਦੇ ਉਹਨਾਂ ਦੀ ਦੇਖਣ ਤੋਂ ਬਾਅਦ ਹੀ ਅਸੀਂ ਆਪਦਾ ਡਿਸੀਜਨ ਲਵਾਂਗੇ। ਫਿਰ ਨਹੀਂ ਤਾਂ ਅੱਜ ਇੱਥੇ ਬੈਠੇ ਆ, ਨਹੀਂ ਤਾਂ ਹੋਰ ਕਿਤੇ ਰੋਡ ਤੇ ਜਿਹੜਾ ਤਲਵੰਡੀ ਚੌਂਕ ਦੇ ਵਾਲਾ, ਸੁਲਤਾਨਪੁਰ ਲੋਧੀ ਵਾਲਾ ਰੋਡ ਜਾਂ ਕਿਤੇ ਰੇਲਵੇ ਟਰੈਕਾਂ ਤੇ ਬੈਠੇ ਆ, ਪਰ ਸਾਡੇ ਕੋਲ ਤਾਂ ਇਹੋ ਹੀ ਹਾਲ ਹੈ।
ਜੀ ਬਿਲਕੁਲ, ਕਿਸਾਨ ਯੂਨੀਅਨ ਵਾਲੇ ਜਿਹੜੇ ਨੇ, ਜਦੋਂ ਹੱਕ ਨਹੀਂ ਮਿਲਦੇ ਤਾਂ ਫਿਰ ਹੱਕ ਨੂੰ ਮੈਂ ਅੱਗੇ ਵੀ ਗੱਲ ਕਰਦਾ ਹੁੰਦਾ, ਕਹਿੰਦੇ ਫਿਰ ਸਾਨੂੰ ਹੱਕ ਲੈਣੇ ਆਉਂਦੇ ਆ।
ਹੱਕ ਜਦੋਂ ਹੱਕ ਨਹੀਂ ਨਾ ਮਿਲਦੇ, ਹੱਕ ਖੋਹਣੇ ਪੈਂਦੇ ਆ।
ਜੀ।
ਫਿਰ ਉਹ ਸਾਨੂੰ ਫਿਰ ਉਹ ਗੁੰਡਾਗਰਦੀ ਵੀ ਕਹਿੰਦੇ, ਬਹੁਤ ਕੁਝ ਕਹਿੰਦੇ ਆ।
ਜੀ।
ਪਰ ਜਦੋਂ ਸਾਡੀ ਸੁਣਵਾਈ ਨਹੀਂ ਹੁੰਦੀ, ਹੁਣ ਦੇਖ ਹੀ ਰਹੇ ਤੇ ਸਿਹਤ ਵਿਭਾਗ ਦੇ ਵਿੱਚ ਜਿਹੜੇ ਤੁਹਾਡੇ ਐਸਐਮਓ ਆਪਦੀ ਅਯਾਸ਼ੀ ਦਾ ਅੱਡਾ ਬਣਾਇਆ ਉਹਨਾਂ ਨੇ ਹਸਪਤਾਲ ਨੂੰ।
ਜੀ। ਜੀ। ਜੀ, ਜੀ,
ਹੁਣ ਇੱਥੇ ਨਾ ਖੜਾਂਗੇ ਤੇ ਹੋਰ ਕੀ ਕਰਾਂਗੇ, ਦੱਸੋ ਸਾਨੂੰ?
ਸੋ ਆਵਾਜਾਈ ਪ੍ਰਭਾਵਿਤ ਹੁੰਦੀ ਹੈ, ਕਿਤੇ ਨਾ ਕਿਤੇ ਆਪਣੇ ਲੋਕਾਂ ਨੂੰ ਵੀ ਪਰੇਸ਼ਾਨੀ ਆਉਂਦੀ ਹੈ।
ਹੁਣ ਲੋਕਾਂ ਦੇ ਕਰਕੇ ਇੱਥੇ ਖੜੇ ਆ।
ਜੀ, ਜੀ, ਜੀ।
ਇਹ ਭੈਣਾਂ ਇੱਥੇ ਬੈਠੀਆਂ ਜਿਹੜੀਆਂ ਕਪੂਰਥਲਾ ਡਾਕਟਰਾਂ ਜਾਂ ਸਟਾਫ ਨਰਸਾਂ ਬੈਠੀਆਂ ਵਾ, ਉਹ ਧੱਕੇਸ਼ਾਹੀ ਦੇ ਖਿਲਾਫ ਬੈਠੀਆਂ, ਹੋਰ ਕਿੱਥੇ ਜਾਈਏ ਦੱਸੋ?
ਜੀ, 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 ਜੀ।
ਹੁਣ
ਨਾਮ ਜੀ ਤੁਹਾਡਾ?
ਮੇਰਾ ਨਾਮ ਪ੍ਰਭਜਲ ਸਿੰਘ।
ਕੀ ਪੂਰਾ ਮਾਮਲਾ ਕੀ ਹੈ ਜੀ?
ਮਾਮਲਾ ਇਹ ਹੈ ਜੀ ਕਿ ਮੈਂ ਕੱਲ ਹਸਪੀਟਲ 'ਚ ਆਇਆ ਸੀ। ਮੇਰਾ ਇੱਕ ਜਿਹੜਾ ਨੌਕਰ ਆ ਉਹ ਠੀਕ ਨਹੀਂ ਸੀ, ਮੈਂ ਉਹਨੂੰ ਦਵਾਈ ਦਵਾਉਣ ਆਇਆ ਤੇ ਬੱਚਿਆਂ ਨੇ ਮੇਰੇ ਨਾਲ ਗੱਲ ਕੀਤੀ ਕਿ ਅੰਕਲ ਇੱਥੇ ਆਹ ਕੁਝ ਹੋ ਰਿਹਾ। ਮੈਂ ਉਦੋਂ ਹੀ ਐਸਐਮਓ ਸਾਹਿਬ ਦੇ ਧਿਆਨ 'ਚ ਲਿਆਂਦਾ ਕਿ ਆਹ ਕੁਝ ਹੋਈ, ਤੁਹਾਡੀ ਜਾਣਕਾਰੀ 'ਚ ਹੈ? ਉਹ ਕਹਿੰਦੇ ਹੈ। ਮੈਂ ਕੋਈ ਐਕਸ਼ਨ? ਕਹਿੰਦੇ ਜੀ ਮੈਂ ਲਿਖ ਕੇ ਭੇਜਤਾ। ਮੈਂ ਕਿਹਾ ਉਹਦੀ ਕੋਈ ਕਾਪੀ? ਅੱਜ ਤੱਕ ਸਾਨੂੰ ਨਾ ਕੱਲ੍ਹ ਨਾ ਕਾਪੀ ਦਿਖਾਈ ਹੈ। ਅੱਜ ਸਵੇਰ ਦੇ ਅਸੀਂ ਉਹਨਾਂ ਦੇ ਤਰਲੇ ਕਰ ਰਹੇ ਹਾਂ ਵੀ ਜੋ ਇਹਦੀ ਕਾਪੀ, ਜੋ ਐਕਸ਼ਨ ਕੀਤਾ ਉਹਦੀ ਕਾਪੀ ਦਿਓ ਸਾਨੂੰ। ਨਾ ਸਾਨੂੰ ਕੋਈ ਕਾਪੀ ਦਿੱਤੀ ਹੈ, ਨਾ ਉਹ ਸਾਡੇ ਵਿੱਚ ਆ ਕੇ ਸਾਡੀ ਕੋਈ ਗੱਲ ਸੁਣਨ ਨੂੰ ਤਿਆਰ ਹੈ। ਔਰ ਜੋ ਇਹ ਹੋ ਰਿਹਾ, ਰਾਤ ਦੀਆਂ ਡਿਊਟੀਆਂ ਦੇ ਟਾਈਮ 'ਚ ਇਹ ਬੱਚੀਆਂ ਕੱਲੀਆਂ ਰਾਤ ਨੂੰ ਹਸਪੀਟਲ ਹੁੰਦੀਆਂ, ਕੋਈ ਸਿਕਿਉਰਿਟੀ ਨਹੀਂ। ਇਹ ਕਲਾਸ ਫੋਰ ਹੁੰਦਾ, ਇਹ ਹੁੰਦੀਆਂ, ਡਾਕਟਰ ਹੁੰਦਾ। ਅਗਰ ਇਹੋ ਜਿਹੇ ਕੰਮ ਸਾਡੇ ਹਸਪੀਟਲ 'ਚ ਹੋਣ ਲੱਗ ਪਏ, ਇੱਥੇ ਸਾਡੀਆਂ ਬੱਚੀਆਂ ਨੇ ਵੀ ਆਉਣਾ, ਸਾਡੀਆਂ ਧੀਆਂ ਨੇ ਵੀ ਆਉਣਾ, ਭੈਣਾਂ ਨੇ ਵੀ ਆਉਣਾ, ਲੇਡੀਜ਼ ਨੇ ਆਉਣਾ, ਹਰ ਕਿਸੇ ਨੇ ਆਉਣਾ। ਕੌਣ ਸਿਕਿਉਰ ਆ? ਹਰ ਬੰਦਾ ਇੱਜ਼ਤਦਾਰ ਆ, ਹਰ ਬੰਦੇ ਨੂੰ ਆਪਣੀ ਇੱਜ਼ਤ ਪਿਆਰੀ ਆ। ਅਗਰ ਕੋਈ ਇਹੋ ਜਿਹੇ ਕੰਮ ਹਸਪੀਟਲ 'ਚ ਹੁੰਦੇ ਆ, ਇੱਕ ਹਸਪੀਟਲ ਜਿਹੜਾ ਗੁਰਦੁਆਰੇ ਨਹੀਂ ਆਈ ਹੈ। ਜਿਸ ਤਰ੍ਹਾਂ ਆਪਾਂ ਗੁਰਦੁਆਰੇ ਜਾ ਕੇ ਮੱਥਾ ਟੇਕਦੇ ਹਾਂ, ਉਸੇ ਤਰ੍ਹਾਂ ਹੀ ਹਸਪੀਟਲ ਨੂੰ ਕਰਦੇ ਹਾਂ।
ਸੋ ਲੇਡੀ ਸਟਾਫ ਜਿਹੜਾ ਜ਼ਿਆਦਾ ਹੁੰਦਾ?
ਹਾਂ, ਰਾਤ ਨੂੰ ਅਕਸਰ ਲੇਡੀ ਸਟਾਫ ਹੁੰਦਾ। ਸਾਡੇ ਮੈਕਸਿਮਮ ਜਿੰਨੇ ਡਾਕਟਰ ਆ, ਹੈ ਹੀ ਲੇਡੀਜ਼ ਆ, ਲੇਡੀ ਡਾਕਟਰ ਜ਼ਿਆਦੀਆਂ ਤੇ ਉਹ ਜਿੰਨਾ ਸਾਡਾ ਹੈਗਾ ਸਟਾਫ ਆ, ਸਟਾਫ ਨਰਸਾਂ ਸਾਰੀਆਂ ਉਹ ਲੇਡੀਜ਼ ਆ। ਔਰ ਇਹਨਾਂ ਦੀ ਸਿਕਿਉਰਿਟੀ ਕੋਈ ਨਹੀਂ। ਔਰ ਜਦੋਂ ਇਹੋ ਜਿਹੇ ਕੰਮ ਹਸਪੀਟਲ ਵਿੱਚ ਹੋਣ ਲੱਗ ਪੈਣ, ਉਹ ਬਹੁਤ ਮਾੜੀ ਗੱਲ ਆ। ਔਰ ਉਹ ਇਲਾਕਾ ਜਿਹੜਾ ਸਾਰਾ ਇਕੱਠਾ, ਇਹਨੂੰ ਅਸੀਂ ਟੋਲਰੇਟ ਨਹੀਂ ਕਰਾਂਗੇ ਕਿ ਜਿਹੜਾ ਇਹ ਕੰਮ ਹੋ ਰਿਹਾ।
ਸੋ ਤੁਸੀਂ ਬਿਲਕੁਲ ਵਿਰੋਧ ਕਰਦੇ ਹੋ ਜੀ ਇਸ ਚੀਜ਼ ਦਾ?
ਬਿਲਕੁਲ ਪੁਰਜ਼ੋਰ।
ਔਰ ਪ੍ਰਸ਼ਾਸਨ ਕੋਲੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਕੋਲੋਂ ਮੰਗ ਕਰਦੇ ਹਾਂ ਕਿ ਜੋ ਵੀ ਇਹਦੇ ਵਿੱਚ ਦੋਸ਼ੀ ਪਾਇਆ ਜਾਂਦਾ, ਉਹਨੂੰ ਜਿਹੜੀ ਢੁਕਵੀਂ ਸਜ਼ਾ ਦਿੱਤੀ ਜਾਵੇ।
ਬਹੁਤ ਬਹੁਤ ਧੰਨਵਾਦ ਜੀ, thank you.
Doctor Sarbarinder Singh Sethi.
ਸੋ ਅੱਜ ਧਰਨਾ ਇੱਥੇ ਲੱਗਿਆ ਹੋਇਆ ਔਰ ਕੁਝ ਐਲੀਗੇਸ਼ਨ ਵੀ ਲੱਗ ਰਹੇ ਨੇ ਤੁਹਾਡੇ, ਸੋ ਕੀ ਕਹਿਣਾ ਚਾਹੋਗੇ ਜੀ, ਤੁਹਾਡੇ ਤੇ ਐਲੀਗੇਸ਼ਨ ਲੱਗ ਰਹੇ ਨੇ?
ਮੇਰੇ ਤੇ ਤਾਂ ਨਹੀਂ ਕੋਈ ਐਲੀਗੇਸ਼ਨ ਲੱਗ ਰਹੇ, ਪਰ ਜਿਹੜਾ ਸਟਾਫ ਦੀ ਪ੍ਰੋਬਲਮ ਆਈ, ਉਹਦੇ ਕਰਕੇ ਥੋੜਾ ਜਿਹਾ ਦਿੱਕਤ ਆ ਰਹੀ ਹੈ।
ਜੀ ਜੀ
ਜੀ, ਤੇ ਉਹ ਜਿਹੜੇ ਜਿਹੜੇ ਵੀ ਸਟਾਫ ਦੀ ਹੈਗੀ ਆ, ਉਹਨਾਂ ਦੀ ਅਸੀਂ ਆਲਰੇਡੀ ਐਕਸਪਲੇਨੇਸ਼ਨ ਕਾਲ ਕੀਤੀ ਹੈ ਤੇ ਸਿਵਲ ਸਰਜਨ ਸਾਹਿਬ ਨੂੰ ਉਹਨਾਂ ਨੂੰ ਪਤਾ ਹੈ ਤੇ ਉਹਨਾਂ ਵੱਲੋਂ ਇਨਕੁਆਇਰੀ ਕੀਤੀ ਜਾ ਰਹੀ ਹੈ ਜੀ।
ਬਹੁਤ ਬਹੁਤ ਧੰਨਵਾਦ।
ਕੁਝ ਵੀ ਕਹਿਣਾ ਚਾਹੁੰਦੇ, ਪੁੱਛਗਿੱਛ ਕਰਦੇ ਹਾਂ, ਕਿਹੜੀ ਗੱਲ ਧਰਨਾ ਲੱਗਿਆ ਆਏ ਹਾਂ।
ਸੋ ਤੁਸੀਂ ਬਿਲਕੁਲ ਪਹੁੰਚੇ ਹੀ ਹੋ ਜੀ?
ਹਾਂ, ਪਹੁੰਚੇ ਸਾਨੂੰ ਪਤਾ ਹੁਣੇ ਇਨਕੁਆਇਰੀ ਹੋਈ ਹੈ, ਇੱਥੋਂ ਆਏ ਹਾਂ, ਹੁਣ ਵੇਖਦੇ ਕੀ ਬਣਦਾ।
ਸੋ ਜੋ ਵੀ ਹੋਇਆ ਬਣਦੀ ਕਾਰਵਾਈ ਕੀਤੀ ਜਾਏਗੀ।
ਹਾਂ, ਕਰਨੀ।
ਬਹੁਤ ਬਹੁਤ ਧੰਨਵਾਦ ਜੀ। ਸੋ ਤਲਵੰਡੀ ਚੌਧਰੀ ਥਾਣੇ ਤੋਂ ਵੀ ਮਾਨਯੋਗ ਹਰਜਿੰਦਰ ਸਿੰਘ ਜੀ ਐਸਆਈ ਸਾਹਿਬ ਪਹੁੰਚੇ ਨੇ ਔਰ ਇਹਨਾਂ ਵੱਲੋਂ ਇਹ ਕਿਹਾ ਗਿਆ ਕਿ ਪੂਰੀ ਜਿਹੜੀ ਉਹ ਜਾਂਚ ਪੜਤਾਲ ਕਰਕੇ ਬਣਦੀ ਕਾਰਵਾਈ ਜਿਹੜੀ ਆ ਉਹ ਅਮਲ ਦੇ ਵਿੱਚ ਲਿਆਂਦੀ ਜਾਵੇਗੀ। ਸੋ ਬਿਲਕੁਲ ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੋਆਬਾ ਮੀਡੀਆ ਹਾਊਸ ਦੇ ਕਮਿਊਨਿਟੀ ਹੈਲਥ ਸੈਂਟਰ ਟਿੱਬਾ ਵਿਖੇ ਅਸੀਂ ਪਹੁੰਚ ਚੁੱਕੇ ਹਾਂ ਔਰ ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸੋ ਸਟਾਫ ਜਿਹੜਾ
ਪਰ ਜੇ ਤੁਸੀਂ ਮੇਰੇ ਨਾਲ ਏਦਾਂ ਏਦਾਂ ਕਰਕੇ ਗੱਲ ਕਰੋਗੇ ਭਾਜੀ,
ਮੈਡਮ, ਇਹਨਾਂ ਦੀ ਵੀ ਗੱਲ ਕੌਣ ਸੁਣੂਗਾ?
ਮੈਂ ਸੁਣਦੀ ਪਈ ਹਾਂ।
ਡਾਕਟਰ ਸਾਹਿਬ,
ਜੇ ਤਾਂ ਉਹਨਾਂ ਦੀ ਜਦੋਂ ਉਹਨਾਂ ਦੀ ਕੋਈ ਗੱਲ ਰਹਿ ਜਾਏਗੀ।
ਉਹ ਯਾਰ, ਜੇ ਆਪਾਂ ਨੂੰ ਲਗਾਤਾਰ
ਕੱਲ ਮੈਨੂੰ ਸ਼ਾਮ ਨੂੰ ਲੀਗਲ ਨੋਟਿਸ ਆ ਜਾਂਦਾ ਜੀ, ਉਸ ਤੋਂ ਬਾਅਦ ਅਸੀਂ ਸਾਰਿਆਂ ਜਦੋਂ ਸਾਡੀ ਕਾਰਵਾਈ ਨਹੀਂ ਹੋਈ, ਇਹਨਾਂ ਤੇ ਕਾਰਵਾਈ ਬਣਦੀ ਹੋਈ ਨਹੀਂ, ਉਸ ਤੋਂ ਬਾਅਦ ਅਸੀਂ ਧਰਨਾ ਹੀ ਕਰਨਾ ਸੀਗਾ ਕਿ ਉਹ ਤਾਂ ਐਕਸ਼ਨ ਲੈ ਰਹੇ, ਜਦ ਕਿ ਮੇਰੀ ਕੋਈ ਪਰਸਨਲ
ਨਹੀਂ ਆਪਣਾ
ਮੈਮ, ਪਹਿਲਾਂ ਸਾਨੂੰ ਨਹੀਂ ਬੁਲਾਇਆ ਗਿਆ, ਇੰਨੇ ਚਿਰ ਦੀ ਇਨਕੁਆਇਰੀ ਲਈ ਕਿਹਾ ਗਿਆ ਹੈ, ਸਾਨੂੰ ਉੱਥੇ ਨਹੀਂ ਬੁਲਾਇਆ ਗਿਆ, ਸਾਡੀ ਸੁਣਵਾਈ ਨਹੀਂ ਕੀਤੀ ਗਈ।
ਕੋਈ ਸਬੂਤ ਨਹੀਂ ਲਏ ਗਏ ਸਾਤੋਂ।
ਕੱਲ ਜਦੋਂ ਅਸੀਂ ਧਰਨੇ ਦਾ ਅਨਾਉਂਸ ਕੀਤਾ, ਉਸ ਤੋਂ ਬਾਅਦ ਸਾਨੂੰ ਮੈਸੇਜ ਮਿਲਦਾ ਹੈ ਕਿ ਇੱਥੇ ਆਓ।
ਹੁਣ ਤੁਸੀਂ ਮੈਨੂੰ ਇਹ ਦੱਸੋ ਕਿ ਐਸ ਇਨਕੁਆਇਰੀ ਹੋ ਗਈ, ਇਸ ਵੇਲੇ ਤੁਸੀਂ ਕੀ ਚਾਹੁੰਦੇ ਆ?
ਮੈਡਮ, ਜੋ ਸਾਡੇ ਨਾਲ ਇੱਥੇ ਧੱਕਾ ਚੱਲਿਆ, ਜਿਹੜੇ ਜਿਹੜੇ ਮੁਲਾਜ਼ਮਾਂ ਨੇ ਸਾਡੀ ਅਧਿਕਾਰੀਆਂ ਨੇ ਨਹੀਂ ਸੁਣੀ, ਉਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ। ਕਿਉਂ ਅਸੀਂ ਫੀਮੇਲ ਹੈਗੀ ਆ।
ਸੁਣੋ, ਹੁਣ ਮੇਰੀ ਗੱਲ ਸੁਣੋ। ਜੇ
ਉਹ ਮੇਰੇ ਤੇ ਐਲੀਗੇਸ਼ਨ ਲਾ ਰਹੀ, ਲੀਗਲ ਨੋਟਿਸ ਭੇਜ ਰਹੀ, ਮੇਰੀ ਕਿਤੇ ਸ਼ਿਕਾਇਤ ਦੱਸੋ, ਕੱਲੀ ਕੱਲੀ ਸਟਾਫ ਨਾਲ।
ਐਲੀਗੇਸ਼ਨ ਲਾਏ ਆ, ਉਹ ਸਾਬਤ ਕਰੋ ਮੈਨੂੰ ਕਿ ਮੈਂ ਉਹਨਾਂ ਨੂੰ ਮੇਰੇ ਕੱਲੀ ਤੇ ਉਹਨਾਂ ਨੇ ਕੀਤਾ।
ਸਾਬਤ ਦੇਖੋ ਬੇਟਾ, ਸਾਬਤ ਸਾਰਾ ਇਨਕੁਆਇਰੀ 'ਚ ਹੋਣਾ, ਨੰਬਰ
ਹਾਂਜੀ, ਉਹ ਤਾਂ ਫਿਰ ਉਹ ਤਾਂ ਝੂਠੇ ਵੀ ਹੋ ਸਕਦੇ ਨਾ ਮੁੜ ਕੇ। ਮੈਨੂੰ ਹੁਣ ਅੱਜ ਇੱਕ ਕੱਲੀ ਸਟਾਫ ਤੇ ਭੇਜਤਾ, ਕੱਲ ਨੂੰ ਇਸ ਸਟਾਫ ਤੇ ਭੇਜੂਗੇ, ਪਰਸੋਂ ਨੂੰ ਇਸ ਸਟਾਫ ਤੇ ਭੇਜ, ਸਾਨੂੰ ਤੋੜਨ ਦੀ ਕੋਸ਼ਿਸ਼ ਕੀਤੀ ਜਾਏ, ਡਰਾਉਣ ਦੀ।
ਇਹ ਮੈਮ, ਡਾਕਟਰ ਮਨਪ੍ਰੀਤ ਅਗਰ ਬਾਰ-ਬਾਰ ਇੱਥੇ ਆ ਰਹੇ ਆ, ਉਹਦੇ ਲਈ ਇਨਫੋਰਮ ਕੀਤਾ ਜਾ ਰਿਹਾ ਹੈਗਾ ਕਿ ਵੀ ਉਹਨਾਂ ਦੀ ਡਿਊਟੀ ਨਹੀਂ ਆ। ਜਦੋਂ ਇਨਫੋਰਮ ਕੀਤਾ ਜਾ ਰਿਹਾ ਤੇ ਇਹ ਕਾਹਤੋਂ ਕਿਹਾ ਜਾ ਰਿਹਾ ਹੈ ਕਿ ਵੀ ਮੈਂ ਸਿਸਟਰ ਰਣਬੀਰ ਗੱਲ ਕਰ ਰਹੀ ਹਾਂ ਜੀ, ਠੀਕ ਹੈ ਜੀ। ਅਸੀਂ ਮੇਰੀ ਡਿਊਟੀ ਦੇ ਵਿੱਚ ਮੈਂ ਇਨਫੋਰਮ ਕੀਤਾ ਨਰਸਿੰਗ ਸਿਸਟਰ ਨੂੰ, ਉਹਨਾਂ ਨੇ ਐਸਐਮਓ ਸਰ ਨੂੰ ਇਨਫੋਰਮ ਕੀਤਾ ਕਿ ਵੀ ਡਾਕਟਰ ਇੱਥੇ ਨਹੀਂ ਹੋਣਾ ਚਾਹੀਦਾ ਤੇ ਕਿਹਾ ਗਿਆ ਆ ਕਿ ਵੀ ਇੱਥੇ ਡਾਕਟਰ ਜਿਹੜਾ ਹੈਗਾ ਆ ਉਹ ਉਹਨੂੰ ਖੁਦ ਭੇਜੇ।
ਜੀ, ਬੋਲੋ, ਬੋਲੋ। ਬੋਲੋ ਬੋਲੋ ਡਾਕਟਰ ਸਾਹਿਬ, ਬੋਲੋ।
ਇੱਧਰ ਵੀ ਪੱਖ ਲਵਾਂਗੇ।
ਤੁਹਾਡੀ ਤਿੰਨ ਡਾਕਟਰਾਂ ਪ੍ਰਤੀ ਗ੍ਰੀਵੈਂਸ ਹੈ ਕਿ ਦੋ? ਪਹਿਲਾਂ ਮੈਨੂੰ ਦੱਸੋ।
ਤਿੰਨ ਡਾਕਟਰ ਤੇ ਇੱਕ
ਇੱਕ ਮਿੰਟ, ਬੋਲਣੇ ਦੋ ਨਾ ਉਸਕੋ।
ਮੈਮ, ਅਸੀਂ ਸਾਰੇ ਇਕੱਠੇ ਹੀ ਆ।
ਹਾਂਜੀ, ਸਾਡੇ ਸਾਰੇ
ਇੱਕ ਬੰਦਾ ਹੀ ਬੋਲੇਗਾ ਨਾ।
ਰਣਵੀਰ, ਰਣਵੀਰ ਕਰੋ।
ਚਾਰ ਬੰਦੇ ਇਕੱਠੇ ਆ, ਚਾਰ ਥੋੜੀ ਨਾ ਬੋਲਦੇ ਬੇਟੇ।
ਸਾਡਾ ਜਿੰਨੇ ਡਾਕਟਰ ਉਹਦੇ ਵਿੱਚ ਇਨਸੀਡੈਂਟਸ ਦੇ ਵਿੱਚ ਆਏ ਹੋਏ ਸੀ, ਡਾਕਟਰ ਮਨਪ੍ਰੀਤ ਸਿੰਘ, ਡਾਕਟਰ ਹਰਪ੍ਰੀਤ ਪਾਲ ਕੌਰ ਤੇ ਡਾਕਟਰ ਅਮਿਤ ਆਨੰਦ ਤੇ ਇੱਕ ਰਿਸ਼ਪਾਲ ਸਿੰਘ ਹੈਗਾ 108 ਵਾਲਾ ਕਰਮਚਾਰੀ।
ਨਾਮ ਲਓ ਉਨਕਾ, ਹਾਂ।
ਹਾਂਜੀ, ਇਹਨਾਂ ਨੇ ਮਿਲ ਕੇ ਹੀ ਸਾਰਾ ਕੁਝ ਕੀਤਾ ਹੈਗਾ। ਆਏ ਆ, ਬਿਨਾਂ ਇਨਫੋਰਮੇਸ਼ਨ ਤੋਂ ਆਏ ਆ।
ਬਾਤ ਹੋ ਗਈ ਉਹ ਬਾਤ।
ਹੋ ਗਈ, ਉਹ ਖਤਮ ਹੋ ਗਈ।
ਉਹ ਰਿਟਨ में भी ਆ ਗਈ।
ਜੀ।
ਹੁਣ ਆਪ ਤੁਸੀਂ ਕੀ ਚਾਹੁੰਦੇ ਆ?
ਅਸੀਂ ਇਹ ਚਾਹੁੰਦੇ ਵੀ ਸਰ ਨੇ ਸਾਡੀ ਗੱਲ ਕਿਉਂ ਨਹੀਂ ਸੁਣੀ ਇੱਥੇ?
ਦੇਖੋ, ਜੋ ਮੈਂ ਸੁਣ ਰਹੀ ਹਾਂ, ਮੇਰੇ ਤੋਂ ਕੀ ਮੇਰੇ ਤੋਂ ਕੀ ਚਾਹੁੰਦੇ?
ਉਹ ਸੁਣ ਰਹੇ ਹੁਣ, ਇਨਕੁਆਰੀ ਤੇ ਹੈ।
ਐਕਸ਼ਨ ਚਾਹੁੰਦੇ ਆ ਜੀ ਅਸੀਂ ਉਹਨਾਂ ਤੇ।
ਇੱਕ ਮਿੰਟ ਬੇਟਾ, ਉਸਕੋ ਬੋਲਨੇ ਦੋ ਰਾਜਾ। ਹਾਂ, ਹੁਣ ਇਹਨਾਂ ਤਿੰਨਾਂ ਡਾਕਟਰਸ ਨੂੰ ਅਸੀਂ ਇਮੀਡੀਏਟਲੀ ਇਹਨਾਂ ਦੀ ਡੈਪੂਟੇਸ਼ਨ ਲਾ ਦਿੰਦੇ ਹਾਂ, ਆਜ ਕੇ ਆਜ, ਹੁਣੇ ਦੇ ਹੁਣੇ, ਠੀਕ ਹੈ? ਸਮਝ ਗਈ ਗੱਲ?
ਠੀਕ ਹੈ, ਠੀਕ ਹੈ, ਸਮਝ ਗਿਆ ਜੀ।
ਹਸਪਤਾਲ ਇੱਥੇ ਕੌਣ ਡਾਕਟਰ ਡਿਊਟੀ ਕਰੇਗਾ, ਉਹਨੂੰ ਵਰਕਅਪ ਕਰਾਂਗੇ, ਹੁਣੇ ਹੀ ਬੈਠ ਕੇ ਕਰਾਂਗੇ।
ਠੀਕ ਹੈ ਜੀ।
ਤਿੰਨਾਂ ਦੀ ਬਜਾਏ ਜੇ ਇਦਾਂ ਸਰ ਸਕਦਾ ਕਿ ਤਿੰਨ ਚੋਂ ਦੋ ਦਾ ਡੈਪੂਟੇਸ਼ਨ ਲਾ ਦਈਏ ਤੇ ਇੱਕ ਇੱਥੇ ਕੰਮ ਕਰੀ ਜਾਏ, ਕਿਉਂਕਿ
ਇੱਕ ਚਲੇ ਗਏ ਹੋਏ ਆ ਮੈਮ, ਇੱਕ ਆਲਰੇਡੀ, ਦੋ ਰਹਿ ਗਏ ਇੱਥੇ ਆਲਰੇਡੀ, ਇੱਕ ਆਲਰੇਡੀ
ਤਿੰਨੇ ਨਹੀਂ ਚਾਹੀਦੇ।
ਇੱਕ ਤਾਂ ਪਹਿਲੇ ਦਿਨ ਹੀ
ਕਟਾ ਕੇ ਡਿਊਟੀ ਚਲੇ ਗਏ ਆ।
ਠੀਕ ਹੈ।
ਉਹਨਾਂ ਨੇ ਇੱਕ ਕੰਮ ਜ਼ਰੂਰ ਵਧੀਆ ਕੀਤਾ ਕਿ ਉਹਨਾਂ ਨੇ ਗਲਤੀ ਕਰ ਲਈ ਸੀ, ਡੈਪੂਟੇਸ਼ਨ ਫਟਾਫਟ ਕੈਂਸਲ ਕਰਾਈ ਹੈ। ਇਹ ਦੋ ਡਾਕਟਰ ਨੇ ਸਾਨੂੰ ਬਹੁਤ ਪਰੇਸ਼ਾਨ ਕੀਤਾ।
ਚਲੋ। ਅਭੀ ਦੋ ਡਾਕਟਰਾਂ ਦੀ ਗੱਲ ਹੈ।
ਨਹੀਂ, ਤੀਜਾ ਵਿੱਚ ਉਹਦੇ ਇਨਵੋਲਵ ਸੀਗਾ ਪਹਿਲਾਂ।
ਹੁਣ ਹੁਣ ਯਾਰ, ट्रांसफर तो बच्चे करेंगे तो दो की करेंगे ना।
ਦੋ, ਇੱਕ 108 ਵਾਲਾ ਕਰਮਚਾਰੀ।
अब ਜਿਹੜੀ ਜਿਹੜੀ ਟ੍ਰਾਂਸਫਰ ਹੁੰਦੀ ਆ ਨਾ, ਉਹ ਡੀਐਚਐਸ ਦੇ ਹੱਥ ਹੈ। ਇੰਟਰਾ ਡਿਸਟ੍ਰਿਕਟ ਅਸੀਂ ਡੈਪੂਟੇਸ਼ਨ ਲਾ ਅਸੀਂ ਹੁਣੇ ਦੇ ਹੁਣੇ ਡੈਪੂਟੇਸ਼ਨ ਲਾ ਕੇ, ਆਰਡਰ ਕਰਾ ਕੇ, ਜਿਹੜਾ ਵੀ ਇਹ ਸਟਾਫ ਨਰਸ ਦਾ ਨੰਬਰ ਲੈ ਲੈਂਦੇ ਆ, ਇਹਨਾਂ ਦੇ ਫੋਨ ਤੇ WhatsApp ਕਰ ਦਿੰਦੇ।
ਜੀ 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 ਨਹੀਂ, ਉਹ ਟਰਸਟ ਆ ਜੀ, ਉਹ ਟਰਸਟ ਆ, ਉਹ ਅਸੀਂ ਟਰਸਟ ਕਰਾਂਗੇ ਜੀ, ਕਿਉਂਕਿ ਨੌਕਰੀ ਕਰਨੀ, ਉਹ ਟਰਸਟ ਕਰਾਂਗੇ।
ਕੱਲ ਤੋਂ ਹੋ ਜਾਊਗੀ ਡੈਪੂਟੇਸ਼ਨ ਉਹਨਾਂ ਦੀ ਲੱਗ ਜਾਏਗੀ, ਜਿਹਦੀ ਲੱਗੀ ਉਹਦੀ ਕੈਂਸਲ ਹੋ ਜਾਏਗੀ, ਮਤਲਬ ਉਹ ਡਾਕਟਰ ਇੱਥੇ ਨਹੀਂ ਆਣਗੇ Till the proper procedure of inquiry adopt ਹੋ ਕੇ ਇਨਕੁਆਇਰੀ ਖਤਮ ਨਹੀਂ ਹੋਗੀ, ਠੀਕ ਹੈ?
ਜੀ।
ਪ੍ਰੋਪਰ ਪ੍ਰੋਸੀਜਰ ਹੁੰਦਾ।
ਜਿਹੜਾ ਉਹਨਾਂ ਨੇ ਮੈਨੂੰ ਲੀਗਲ ਨੋਟਿਸ ਭੇਜਿਆ ਮੈਡਮ।
ਲੀਗਲ ਨੋਟਿਸ ਬੇਟਾ ਕੋਈ ਵੀ ਕਿਸੇ ਨੂੰ ਭੇਜ ਸਕਦਾ, ਤੂੰ ਮੈਨੂੰ ਭੇਜ ਸਕਦੀ ਹੋ, ਕੋਈ ਕਿਸੇ ਨੂੰ ਭੇਜ ਸਕਦਾ।
ਉਹਦਾ ਉਹ ਬਾਅਦ ਚ ਉਹ ਵਿੱਚ ਹੀ ਹੈ, ਕੋਈ ਦਿੱਕਤ
ਉਹ ਵਿੱਚ ਹੀ ਹੈ। ਲੀਗਲ ਨੋਟਿਸ ਜਦੋਂ ਲੀਗਲ ਨੋਟਿਸ ਉਦੋਂ ਹੀ, ਲੀਗਲ ਨੋਟਿਸ ਸਿਰਫ ਉਦੋਂ ਹੁੰਦਾ ਹੈ, ਇਹ ਕੋਰਟ ਕੇਸ ਹੋਣ ਤੋਂ ਪਹਿਲਾਂ ਦਾ ਨੋਟਿਸ ਹੈ। ਅਗਲੇ ਨੇ ਭੇਜਿਆ ਲੀਗਲ ਨੋਟਿਸ ਵਾਲੇ ਨੇ ਵੀ ਤਾਂ ਇਹ ਕਹਿਣਾ ਕਿ ਇਨਕੁਆਇਰੀ ਕਰੋ।
ਕੋਈ ਬੰਬ ਗਿਰਨਾ ਬੇਟੇ।
ਉਹਦੀ ਨਹੀਂ ਕੋਈ ਲੋੜ।
ਲੀਗਲ ਨੋਟਿਸ ਦਾ ਮਤਲਬ ਹੈ ਕਿ ਇਨਕੁਆਇਰੀ ਹੋਵੇ, ਮਤਲਬ ਲੀਗਲ
ਨਾਲ ਵਾ ਤੇ ਫਿਰ ਕੋਰਟ ਤੁਹਾਡੇ ਖਿਲਾਫ ਕਿੱਦਾਂ ਹੋ ਸਕਦਾ?
ਜੇ ਮਹਿਕਮਾ ਤੁਹਾਡੇ ਨਾਲ ਆ ਨਾ।
ਅਸੀਂ ਇਹ ਇਨਕੁਆਇਰੀ ਹਜੇ ਮੈਂ ਜਾਊਂਗੀ ਤੇ ਪਰਸੋਂ ਤੋਂ ਸ਼ੁਰੂ ਕਰ ਲੈਂਦੇ। ਕੱਲ ਕਾਗਜ਼ ਬਣਵਾਉਂਗੀ, ਚਿੱਠੀਆਂ ਬਣਵਾਉਂਗੀ। ਅੱਜ ਦੀ ਅੱਜ, ਉਹ ਅੱਜ ਸ਼ਾਮ ਤੱਕ ਉਹਨਾਂ ਦਾ ਡੈਪੂਟੇਸ਼ਨ ਲੱਗ ਜਾਏਗਾ ਕਿਤੇ ਨਾ ਕਿਤੇ, ਦੋਨਾਂ ਦਾ ਅਲੱਗ-ਅਲੱਗ ਜਗ੍ਹਾ।
ਠੀਕ ਹੈ।
ਪਰ ਪਹਿਲਾਂ ਮੈਨੂੰ ਵਰਕਅਪ ਕਰਨਾ ਪੈਣਾ ਕਿ ਉਹਨਾਂ ਦੀ ਥਾਂ ਤੇ ਮੈਂ ਦੋ ਡਾਕਟਰ ਕਿਹੜੇ ਲਾਉਣੇ।
ਜੀ।
ਰਾਈਟ?
ਜੀ।
ਇੱਕ ਤਾਂ ਪਹਿਲਾਂ ਹੀ ਜਾ ਚੁੱਕੇ ਆ।
ਜੀ।
ਤੇ ਇਸ ਤੋਂ ਬਾਅਦ ਇਨਕੁਆਇਰੀ ਸ਼ੁਰੂ ਹੋ ਜਾਏਗੀ।
ਜੀ।
ਇਨਕੁਆਇਰੀ 'ਚ ਜਿਹਨੇ ਵੀ ਆਉਣਾ ਬਾਹਰ, ਜਿੰਨੇ ਵੀ ਮਰਜ਼ੀ ਬੰਦੇ ਆ ਸਕਦੇ, ਅੰਦਰ ਪ੍ਰੋਪਰ ਪ੍ਰੋਸੀਜਰ ਇਨਕੁਆਇਰੀ ਦਾ ਅਡਾਪਟ ਹੋਏਗਾ।
ਜੀ।
ਠੀਕ ਹੈ? ਤੇ ਮੈਂ ਇਸ ਵੇਲੇ ਐਜ਼ ਸਿਵਲ ਸਰਜਨ ਆਈ ਹਾਂ, ਮੈਂ ਸਹਾਇਕ ਸਿਵਲ ਸਰਜਨ ਹਾਂ।
ਜੀ, ਜੀ।
ਸਾਰੇ ਡਿਸਟ੍ਰਿਕਟ ਦੀਆਂ ਇਨਕੁਆਇਰੀਆਂ ਡੀਸੀ ਸਾਹਿਬ ਤੋਂ ਆਉਂਦੀਆਂ ਹੈ, ਜਿੱਥੋਂ ਵੀ ਆਉਂਦੀਆਂ ਮੈਂ ਹੀ ਕਰਦੀ ਹਾਂ।
ਠੀਕ ਹੈ।
ਐਂਡ ਆ ਬੱਚੇ ਸਾਰੇ ਮੈਨੂੰ ਜਾਣਦੇ। ਇਨਕੁਆਇਰੀ ਐਦਾਂ ਹੀ ਹੋਊਗੀ ਜਿਵੇਂ ਆਪਾਂ 1 ਟੂ 1 ਗੱਲ ਕਰਦੇ ਹਾਂ।
ਬਿਲਕੁਲ ਫੇਅਰ।
ਬਿਲਕੁਲ ਫੇਅਰ ਇਨਕੁਆਇਰੀ।
ਡਾਕਟਰ ਸਾਹਿਬ, ਇੱਕ ਹੋਰ
ਸਾਹਮਣੇ ਹੋਣੀ ਹੈ। ਨਾਲੇ ਇਨਕੁਆਇਰੀ 'ਚ ਕੋਈ ਓਹਲਾ ਨਹੀਂ, ਕੋਈ ਧਰਨਾ ਨਹੀਂ, ਕੋਈ ਜਥੇਬੰਦੀਆਂ ਨਹੀਂ। ਬੱਚਿਆਂ ਨੇ ਇਹ ਹੈ, ਉਹ ਵੀ ਬੱਚੇ ਹੀ ਆ।
ਮੈਡਮ, ਜਿਹੜੇ
ਜਿਨ੍ਹਾਂ ਨੇ ਗਲਤੀ ਕੀਤੀ ਉਹਨਾਂ ਨੇ ਵੀ।
ਭਾਜੀ, 2 ਮਿੰਟ ਰੁਕ ਜਾਓ।
ਤੇ ਉਹ ਦੋਨੋਂ ਡਾਕਟਰ ਦੀ ਡੈਪੂਟੇਸ਼ਨ ਲਾ ਦਿੱਤੀ। ਆਗੇ ਬਤਾਏਂ।
ਡਾਕਟਰ ਸਾਹਿਬ, ਇੱਕ ਹੋਰ
ਇਨਕੁਆਇਰੀ 'ਚ ਇਦਾਂ ਕੋਈ ਨਹੀਂ ਹੁੰਦਾ ਕਿ ਕੋਈ ਮੈਨੂੰ ਗਾਲ ਕੱਢ ਗਿਆ, ਮੈਂ ਕਿਸੇ ਨੂੰ ਕੱਢ ਲਿਆ। It's all written. ਮਤਲਬ ਇੱਕ ਬੰਦਾ ਇਹਨਾਂ ਦੇ ਨਾਲ ਆ ਸਕਦਾ, ਇੱਕ ਬੰਦਾ ਉਹਨਾਂ ਦੇ ਨਾਲ ਆ ਸਕਦਾ ਅੰਦਰ। ਸਭ ਕੁਝ ਸਭ ਦੇ ਸਾਹਮਣੇ ਹੁੰਦਾ, ਇਹਦੇ 'ਚ ਕੋਈ ਓਹਲਾ ਨਹੀਂ ਹੁੰਦਾ। ਜੋ ਉਹਨਾਂ ਨੇ ਲਿਖਣੇ ਬਿਆਨ ਤੁਸੀਂ ਪੜ੍ਹਨੇ ਆ, ਜੋ ਤੁਸੀਂ ਲਿਖਣੇ ਉਹਨਾਂ ਨੇ ਪੜ੍ਹਨੇ ਆ। ਮੈਂ ਸਵਾਲ ਇਹਨਾਂ ਨੂੰ ਪੁੱਛਣੇ, ਉਹਨਾਂ ਦੇ ਸਾਹਮਣੇ ਪੁੱਛਣੇ ਆ। ਜੇ ਮੈਂ ਉਹਨਾਂ ਨੂੰ ਪੁੱਛਣੇ, ਇਹਨਾਂ ਦੇ ਸਾਹਮਣੇ।
ਮੈਮ, ਮੇਰੀ ਰਿਕੁਐਸਟ ਹੈ, ਜਿਹੜੀ ਇਨਕੁਆਇਰੀ ਹੋਵੇ ਉਹ ਮੇਰੀ ਕੱਲੀ ਨਹੀਂ ਨੇ, ਇਹ ਸਾਰੇ
ਸਾਰੇ ਸਟਾਫ ਅਸੀਂ ਨਾਲ ਆ।
ਮੇਰੀ ਬਾਤ ਸੁਣੇ, ਛੇ ਬੰਦਿਆਂ ਦੀ ਕੰਪਲੇਂਟ ਹੈ, ਛੇ ਦੇ ਛੇ ਹੀ ਆਉਣਗੇ ਬੇਟਾ।
ਇਹ ਸਾਡਾ ਮੁੱਦਾ, ਹਾਂ।
ਹਾਂਜੀ।
ਸਿੰਪਲ ਗੱਲ, ਚਾਰ ਸਟਾਫ ਨਰਸਿਸ, ਦੋ ਦਰਜਾ ਚਾਰ, ਠੀਕ ਹੈ।
ਇੱਕ ਬੇਨਤੀ ਮੈਮ ਸਾਡੀ ਇਹ ਵੀ ਹੈਗੀ ਆ ਕਿ ਜਿੰਨੀ ਦੇਰ ਵੀ ਜੋ ਵੀ ਇਨਕੁਆਇਰੀ ਚੱਲ ਰਹੀ ਹੈਗੀ ਆ, ਸਾਡਾ ਸਟਾਫ, ਅਸੀਂ ਡਿਊਟੀਆਂ ਕਰਨੀਆਂ ਹੈਗੀਆਂ ਆ, ਸਾਡੇ ਕੰਮ ਕਰਦਿਆਂ ਦੌਰਾਨ ਕੋਈ ਇਦਾਂ ਦਾ ਕੋਈ ਵੀ ਪਲੈਨਿੰਗ ਨਾ ਇੱਥੇ ਹੋਵੇ, ਉਹਦੀ ਜ਼ਿੰਮੇਵਾਰੀ ਆਪਣੇ ਡਿਪਾਰਟਮੈਂਟ ਦੀ ਆ ਕਿ ਸਾਡੇ ਤੇ ਕਿਸੇ ਤਰ੍ਹਾਂ ਦਾ ਕੋਈ ਸਾਨੂੰ ਹੀ ਨਾ ਹੋ, ਕਿਉਂਕਿ ਮੈਮ, ਐਕਚੁਅਲੀ ਇੱਕ ਚੀਜ਼ ਹੋ ਗਈ ਮੈਮ, ਇੱਕ ਵਾਰ ਹੋ ਚੁੱਕੀ ਆ।
ਬਹੁਤ ਉੱਚਾ ਸੋਚਦੇ ਆ।
26 ਤਰੀਕ ਨੂੰ ਮੈਮ, 26 ਤਰੀਕ ਨੂੰ ਵੀਡੀਓ ਬਣਾ ਕੇ ਐਮਐਲਏ ਕੋਲ ਪਹੁੰਚੀ ਆ, ਇਸੇ ਕਰਕੇ।
ਸਿਰਫ ਇਸੇ ਕਰਕੇ ਹੀ। ਹੁਣ ਤੁਹਾਨੂੰ ਮੇਰੀ ਗੱਲ ਸਮਝ ਆ ਗਈ ਨਾ ਕਿ ਤੁਹਾਡੀਆਂ ਡਿਊਟੀਆਂ ਦੀ ਪ੍ਰੋਬਲਮ ਨਾ ਹੋਵੇ? ਇਸੇ ਕਰਕੇ ਹੀ ਮੈਂ 3 ਤਰੀਕ ਨੂੰ ਜੁਆਇਨ ਕੀਤਾ। ਮੈਂ ਗੁਰਪੁਰਬ ਦੇ ਆਲੇ ਦੁਆਲੇ ਇਨਕੁਆਇਰੀ ਨਹੀਂ ਕੀਤੀ, ਸਿਰਫ ਇਸੇ ਕਰਕੇ ਕਿ ਜਿਹਨੂੰ ਇਨਕੁਆਇਰੀ 'ਚ ਆਏਗਾ ਨਾ ਪਏਗਾ, ਉਹਨੂੰ ਡਿਊਟੀ ਛੱਡ ਕੇ ਆਉਣਾ ਪਏਗਾ ਜਾਂ ਡਿਊਟੀਆਂ ਐਸਐਮਓ ਸਾਹਿਬ ਕਿਵੇਂ ਲਾਉਣਗੇ, ਉਹਨਾਂ ਦੀ ਐਡਜਸਟ ਕਰਨਗੇ। ਅਸੀਂ ਕਿਹਾ ਗੁਰਪੁਰਬ ਵਾਲਾ ਕੰਮ ਨਿਕਲ ਜਾਵੇ, ਫਿਰ ਇਨਕੁਆਇਰੀ ਕਰਦੇ ਹਾਂ। ਸਮਝ ਲੱਗੀ ਹੁਣ ਮੇਰੀ ਗੱਲ ਦੀ? ਗੱਲ ਸਮਝ ਆ ਗਿਆ ਨਾ ਪਰਪਸ ਕੀ ਹੈ? ਠੀਕ ਹੈ, ਹੁਣ ਆਪਾਂ ਗੱਲ ਨਿਬੇੜੀਏ।
ਜੀ, ਇੱਕ ਬੇਨਤੀ ਲਾਸਟ ਨਿੱਕੀ ਜਿਹੀ ਕਰਨੀ ਹੈ ਜੀ। ਇਸ ਇਲਾਕੇ ਨੂੰ ਨਾਈਟ ਡਿਊਟੀ ਤੇ ਡਾਕਟਰ ਦੀ ਬਹੁਤ ਜ਼ਿਆਦਾ ਜ਼ਰੂਰਤ ਆ। ਉਹ ਬਹੁਤ ਜ਼ਰੂਰੀ ਹੈ ਜੀ, ਉਹ ਸਾਡੀ ਪਹਿਲ ਮੰਗ ਆ ਸਾਰਿਆਂ ਦੀ।
ਹੁਣ ਮੇਰੀ
ਉਹ ਜ਼ਰੂਰ ਨਾਈਟ ਡਿਊਟੀ ਤੇ ਇੱਕ ਡਾਕਟਰ ਦਿਓ।
ਹੁਣ ਮੇਰੀ ਗੱਲ ਸੁਣਿਓ। ਇਹ ਇੱਕ ਗੱਲ ਮੈਂ ਕੀਤੀ ਸੀ ਨਾ ਕਿ ਕਿਸੇ ਨੂੰ ਬਦਲਣਾ, ਕਿਸੇ ਨੂੰ ਲਾਉਣਾ ਡੀਐਚਐਸ ਜਾਂ ਮੰਤਰੀ, ਸੈਕਟਰੀ ਸਾਹਿਬ ਦੇ ਹੱਥ 'ਚ ਹੈ, ਸਾਡੇ ਹੱਥ 'ਚ ਨਹੀਂ। ਸਾਡੇ ਹੱਥ 'ਚ ਤਾਂ ਇਹ ਵੀ ਨਹੀਂ, ਅਸੀਂ ਇਹਨਾਂ ਦੇ ਅਗੇਂਸਟ ਕਿੰਨਾ ਵੀ ਵੱਡਾ ਲਿਖ ਦਈਏ ਕਿ ਇਹਨਾਂ ਨੂੰ ਜ਼ਿਲ੍ਹੇ ਚੋਂ ਬਾਹਰ ਤਬਦੀਲ, ਅਸੀਂ ਇਹ ਲਿਖ ਸਕਦੇ ਹਾਂ ਜ਼ਿਲ੍ਹੇ ਤੋਂ ਬਾਹਰ ਤਬਦੀਲ ਕੀਤਾ ਜਾਵੇ।
ਹਾਂਜੀ।
ਅਸੀਂ ਨਹੀਂ ਕਰ ਸਕਦੇ।
ਹੁਣ ਇਹ ਸਮੱਸਿਆ ਸਾਡੀ ਹੋਰ ਵੱਧ ਜਾਣੀ ਹੈ। ਕਾਰਨ ਇਹ ਹੈ ਕਿ ਤਿੰਨ ਡਾਕਟਰ ਸਾਡੇ ਇੱਥੋਂ ਚਲ ਗਏ, ਜਿਨ੍ਹਾਂ ਨੂੰ ਲਾਵਾਂਗੇ ਇਹ ਵੀ ਨਹੀਂ ਪਤਾ ਕਿ ਹੁਣ ਅੱਗੇ ਡਿਊਟੀ ਆਪਣੀ ਸਵੇਰ ਤੋਂ ਰਾਤ ਤੱਕ ਹੁੰਦੀ ਸੀ ਡਾਕਟਰ ਦੀ ਅਵੇਲੇਬਿਲਿਟੀ, ਹੁਣ ਸ਼ਾਇਦ ਸਵੇਰ ਤੋਂ ਸ਼ਾਮ ਤੱਕ ਹੀ ਹੋਵੇ ਕਿ 3 ਵਜੇ ਵਾਲਾ
ਡਾਕਟਰ ਹਸਪੀਟਲ ਨੂੰ ਰੈਫਰ ਸੈਂਟਰ ਕਹਿੰਦੇ ਆ, ਕਿਉਂ ਕਹਿਣ ਲੱਗੇ? ਇਹ ਗੱਲ ਦਾ ਜਵਾਬ ਦਿਓ, ਰੈਫਰ ਸੈਂਟਰ ਕਿਉਂ ਬਣਿਆ? ਦੋ ਨਰਸਾਂ ਵੀ ਹੁੰਦੀਆਂ, ਉਸੇ ਵੇਲੇ ਰੈਫਰ ਕਰਦੇ ਤੇ ਕਿਉਂ ਕਰਦੇ?
ਜਿਹੜਾ ਮਰੀਜ਼ ਉਹਦਾ ਰੈਫਰ ਕਰ ਦਿੰਦੇ,
ਸਾਡੀ ਕੋਈ ਸਮੱਸਿਆ ਨਹੀਂ, ਇਹਨੂੰ ਰੈਫਰ ਸੈਂਟਰ ਕਹਿੰਦੇ ਆ। ਕੌਣ ਕਹਿੰਦਾ ਟਿੱਬਾ ਹਸਪੀਟਲ ਆ ਇਹ ਰੈਫਰ ਸੈਂਟਰ ਆ?
ਐਸਐਮਓ ਸਾਹਿਬ ਨੂੰ ਪੁੱਛੋ। ਨਹੀਂ, ਮੈਂ ਦੱਸ ਰਹੀ ਹਾਂ, ਮੈਂ ਜਵਾਬ ਦੇ ਰਹੀ ਹਾਂ।
ਇਹ ਗੱਲ ਦਾ ਜਵਾਬ ਦਿਓ ਨਾ।
ਹਾਂ।
ਸਰਵਿਸ ਸਰਜਨ ਆਏ ਪਏ ਆ, ਐਸਐਮਓ ਸਾਹਿਬ, ਸਰਵਿਸ ਸਰਜਨ ਕੌਣ ਆ ਤੁਹਾਡੇ ਚੋਂ ਦੱਸੋ? ਇਹੀ ਹੈ ਤੇ ਦਿਓ ਜਵਾਬ।
ਹਾਂ, ਦੇ ਰਹੀ ਹੂੰ।
ਹਾਂ, ਦਿਓ।
ਇਹ ਜਿਹੜੀ ਜਿਹੜੀ ਤੁਸੀਂ ਗੱਲ ਕਹੀ ਆ ਨਾ
ਇਹਨੂੰ ਰੈਫਰ ਸੈਂਟਰ ਕਿਉਂ ਕਹਿੰਦੇ? ਸਾਰਾ ਇਲਾਕਾ ਕਹਿੰਦਾ।
ਜਿਹਦਾ ਇਲਾਜ ਹੋ ਸਕਦਾ ਉਹਨੂੰ ਵੀ ਕਹਿ ਦਿੰਦੇ ਕਪੂਰਥਲੇ ਲੈ ਜਾਓ।
ਚਲੋ ਇਹ ਸਰ ਸਭ ਤੁਸੀਂ ਕਰਨਾ।
ਪਲੀਜ਼ ਇੱਕ ਇੱਕ ਜਣਾ ਗੱਲ ਕਰਿਓ ਪਲੀਜ਼।
ਮੈਂ ਜਵਾਬ ਦਊਂਗੀ, ਜ਼ਰੂਰ ਦਊਂਗੀ, ਪਰ ਮੈਂ ਤਾਂ ਹੀ ਜਵਾਬ ਦਊਂਗੀ ਜਦੋਂ ਸਾਰੇ ਮੈਨੂੰ ਜਵਾਬ ਦੇਣ ਦਾ, ਮੇਰਾ ਜਵਾਬ ਸੁਣਨਗੇ।
ਓ ਇੱਕ ਮਿੰਟ ਚੁੱਪ ਰਹੋ ਯਾਰ, ਕੋਈ ਨਾ ਬੋਲੋ, ਕੋਈ ਨਾ। ਡਾਕਟਰ ਸਾਹਿਬ ਬੋਲੋ ਜੀ।
ਇਹ ਗੱਲ ਦਾ ਜਵਾਬ ਮੈਂ ਤੁਹਾਨੂੰ ਪਹਿਲਾਂ ਹੀ ਦੇ ਚੁੱਕੀ ਹਾਂ ਕਿ ਡਾਕਟਰਸ ਦੀ ਬਹੁਤ ਜ਼ਿਆਦਾ ਕਮੀ ਹੈ। ਡਾਕਟਰ ਲਾਉਣਾ ਉੱਪਰੋਂ ਡੀਐਚਐਸ ਦਾ, ਸੈਕਟਰੀ ਸਾਹਿਬ ਦਾ, ਮੰਤਰੀ ਸਾਹਿਬ ਦਾ ਕੰਮ ਹੈ। ਉੱਥੋਂ ਹੀ ਲੱਗ ਕੇ ਆਉਂਦੀਆਂ। ਅਸੀਂ ਇਹਨਾਂ ਸਭ ਤੋਂ ਪਹਿਲਾਂ ਅਸੀਂ ਡੀਐਚ ਕਪੂਰਥਲਾ ਨੂੰ ਇਨਫੋਰਸ ਕਰਨਾ ਹੁੰਦਾ। ਕਈ ਵਾਰੀ ਅਸੀਂ ਇੱਥੋਂ ਡਾਕਟਰ ਕੱਢ ਕੇ ਆਪ ਵੀ ਉੱਥੇ ਲੈ ਜਾਈਦੇ ਆ।
ਹਾਂਜੀ, ਪਤਾ।
ਠੀਕ ਹੈ।
ਇਹਦੇ ਬਾਰੇ ਪਤਾ।
ਪਰ ਹੁਣ ਡਾਕਟਰਾਂ ਦੀ ਕਮੀ ਹੈ, ਉਹਦੇ ਕਰਕੇ ਰਾਤ ਦੀ ਡਿਊਟੀ ਨਹੀਂ ਹੋ ਰਹੀ, ਜਿਹਦੇ ਕਰਕੇ ਕਿ ਅਸੀਂ ਆਪਣੇ ਕੋਲੋਂ ਕੋਈ ਡਾਕਟਰ ਨਹੀਂ ਲਾ ਸਕਦੇ। ਜਦੋਂ ਵੀ ਹੋਇਆ ਹੋ ਜਾਏਗਾ, ਲੱਗ ਜਾਣਗੇ ਰਾਤ ਦੀ ਡਿਊਟੀ। ਮੈਂ ਇੱਥੇ ਰਹੀ ਹਾਂ, ਮੈਂ ਇੱਕ ਲੇਡੀ ਡਾਕਟਰ ਹਾਂ, ਮੈਂ ਇੱਥੇ ਕੱਲੀ ਰਾਤ ਦੀ ਡਿਊਟੀ ਕਰਦੀ ਸੀ। ਇੱਥੇ ਵਿੱਕੀ ਭਾਜੀ ਸੀ ਪੁਲਿਸ ਵਾਲੇ।
ਪਲੀਜ਼ ਰਿਕੁਐਸਟ ਹੈ ਮੈਡਮ, ਜੋ ਮੈਡਮ ਪਲੀਜ਼ ਰਿਕੁਐਸਟ ਹੈ, ਜੋ ਤੁਸੀਂ ਕਹਿੰਦੇ ਆ ਠੀਕ ਹੈ, ਪਰ ਸਾਲ ਤੋਂ ਯਾਨੀ ਰਾਤ ਨੂੰ ਡਾਕਟਰ ਨਹੀਂ।
ਉਹਨਾਂ ਨੇ ਹੁਣ ਤੁਸੀਂ ਮੇਰੀ ਹੁਣ ਅਗਲੀ ਗੱਲ ਮੇਰੀ ਸੁਣ ਲਓ ਨਾ।
ਉਸੇ ਵੇਲੇ ਰੈਫਰ ਕਰ ਦਿੰਦੇ ਕਪੂਰਥਲੇ। ਫਸਟ ਏਡ ਵੀ ਨਹੀਂ ਮਿਲਦੀ।
ਉਹ ਸਰ ਸੁਣੋ ਜੀ, ਗੱਲ ਸੁਣੋ, ਡਾਕਟਰ ਸਾਹਿਬ ਇੰਨੇ ਸਤਿਕਾਰਯੋਗ ਖੜੇ, ਪਹਿਲਾਂ ਦੀ ਸੁਣੋ। ਹਾਂਜੀ ਸਰ ਬੋਲੋ।
ਦੇਖੋ, ਮੈਂ ਤੁਹਾਨੂੰ ਦੱਸਿਆ ਵੀ ਡਾਕਟਰ ਰਾਤ ਨੂੰ ਲਾਉਣਾ ਮੇਰੇ ਵੱਸ ਦੀ, ਐਡਮਿਨਿਸਟ੍ਰੇਸ਼ਨ ਦੇ, ਹੈਲਥ ਐਡਮਿਨਿਸਟ੍ਰੇਸ਼ਨ ਦੇ ਵੱਸ ਦੀ ਗੱਲ ਨਹੀਂ ਹੈ। ਜਦੋਂ ਲੱਗ ਜਾਏ, ਜਦੋਂ ਇੱਕ ਮਿੰਟ, ਮੈਂ ਇੱਕ ਬਾਤ ਕਰ ਲਵਾਂ। ਜਿਹੜਾ ਵੀ ਬੰਦਾ ਹੁਣ ਨਹੀਂ ਹੈਗੇ ਡਾਕਟਰ ਤਾਂ ਨਹੀਂ ਹੈਗੇ, ਮੈਂ ਨਹੀਂ ਲਾ ਸਕਦੀ ਕਿਤੋਂ ਵੀ।
ਅਸੀਂ ਸਮਝਦੇ ਹਾਂ।
ਹੁਣ ਮੈਂ ਤਾਂ ਤੁਹਾਨੂੰ ਇਹ ਦੱਸ ਰਹੀ ਕਿ ਹੁਣ ਇਹ ਸਮੱਸਿਆ ਆਪਣੀ ਹੋਰ ਜ਼ਿਆਦਾ ਵਧਣ ਵਾਲੀ ਹੈ, ਕਿਉਂਕਿ ਆਪਾਂ ਦੋ ਡਾਕਟਰ ਕੱਢ ਲੈਣੇ ਆ। ਇੱਥੇ ਆਪਾਂ ਤਿੰਨ ਡਾਕਟਰ ਕੱਢ ਲਏ, ਆਪਾਂ ਇੱਥੇ ਉਹਨਾਂ ਦੀ ਜਗ੍ਹਾ ਤੇ ਜਿਹੜੇ ਡਾਕਟਰ ਲਾਵਾਂਗੇ, ਪਤਾ ਨਹੀਂ ਅਸੀਂ ਤਿੰਨ ਲਾ ਸਕਦੇ, ਦੋ ਲਾ ਸਕਦੇ ਹਾਂ, ਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਵੱਧ ਤੋਂ ਵੱਧ ਟਾਈਮ। ਉਸ ਤੋਂ ਬਾਅਦ ਅਗਲੀ ਗੱਲ ਇਹਨਾਂ ਦੀ ਕਿ ਰੈਫਰਲ ਸੈਂਟਰ ਕਿਉਂ ਕਹਿੰਦੇ ਆ। ਰੈਫਰਲ ਸੈਂਟਰ ਇਸ ਕਰਕੇ ਇੱਥੇ ਵੀ ਆ ਭੈਣਾਂ ਖੜੀਆਂ ਸਟਾਫ ਨਰਸਾਂ ਇਹਨਾਂ ਕੋਲ ਜਿੰਨਾ ਕੰਮ ਹੋ ਸਕਦਾ ਇਹ ਤਾਂ ਓਨਾ ਹੀ ਕਰਨਗੀਆਂ ਨਾ।
ਜੀ,
ਮੈਡਮ,
ਇਹ ਭਾਜੀ ਜਵਾਬ ਦੇਣ ਪਾਣੀ ਮੰਗਵਾਉਣਾ ਜਰਾ।
ਭਾਜੀ 2 ਮਿੰਟ ਗੱਲ ਕਰ ਲੈਂਦੇ ਪਲੀਜ਼, 2 ਮਿੰਟ ਰੁਕ ਜਾਓ।
ਪਾਣੀ ਮੰਗਾ ਦਿਓ।
ਜਿਹੜਾ ਵੀ ਇਹ ਭੈਣ ਜੀਆਂ ਆ, ਜਿੰਨੀਆਂ ਵੀ ਐਕਸਪਰਟ ਆ, ਕਿਉਂਕਿ ਅਸੀਂ ਹਰਜਿੰਦਰ ਭੈਣ ਜੀ ਉਹਨਾਂ ਨਾਲ ਕੰਮ ਕੀਤਾ, ਪਰਮਜੀਤ ਨਾਲ ਕੰਮ ਕੀਤਾ, ਉਹ ਵੀ ਬਹੁਤ ਐਕਸਪਰਟ ਸੀਗੇ।
ਤੇ ਉਹ ਜਿੰਨਾ ਇਹ ਆਪਣੀ ਪੜ੍ਹਾਈ, ਆਪਣੀ ਸੋਚ ਸਮਝ ਨਾਲ ਪੇਸ਼ੈਂਟ ਨੂੰ ਟਰੀਟ ਕਰ ਸਕਦੇ ਆ, ਓਨਾ ਹੀ ਕਰਨਗੇ ਨਾ। ਜੇ ਡਾਕਟਰ ਨਹੀਂ ਹੈ ਤੇ ਇਹ ਭੈਣਜੀਆਂ ਆਪ ਦੇ ਸਿਰ ਤੇ ਮਰੀਜ਼ ਦਾ ਇਲਾਜ ਨਹੀਂ ਕਰ ਸਕਦੀਆਂ, ਕਿਵੇਂ ਕਰਨਗੇ? Thank you. ਖੋਲਤਾ
ਮੈਡਮ, ਇੱਕ ਸਾਡੀ ਬੇਨਤੀ ਇਹ ਵੀ ਹੈਗੀ ਹੈ।
ਮੇਰੇ ਕੋ ਪਾਣੀ ਪੀ ਲੈਣਾ ਨਾ, ਪਾਣੀ ਤਾਂ ਪੀਣਾ।
ਪਾਣੀ ਪੀ ਲਓ ਜੀ।
ਤੋ ਮੈਂ ਇਹ ਕਹਿੰਦੀ ਹਾਂ ਕਿ ਇਹ ਸਮੱਸਿਆ ਨੂੰ ਤਾਂ ਹਜੇ ਆਪਾਂ ਨੂੰ ਸਹਿਣਾ ਹੀ ਪੈਣਾ ਤੇ ਹੋ ਸਕਦਾ ਕਿ ਇਹ ਸਮੱਸਿਆ ਹੋਰ ਜ਼ਿਆਦਾ ਵੱਧ ਜੇ। ਸਟਾਫ ਨਰਸਾਂ ਆਪਣੇ ਲੈਵਲ ਤੇ, ਇੱਕ ਐਮਆਈ ਦਾ ਪੇਸ਼ੈਂਟ ਆ ਗਿਆ ਰਾਤ ਨੂੰ, ਚੈਸਟ ਪੇਨ ਆ, ਉਹ ਤਾਂ ਵਿਚਾਰੇ ਟੀਕਾ ਲਾ ਕੇ ਹੀ ਭੇਜ ਸਕਦੇ ਨਾ। ਇਹ ਤਾਂ ਸ਼ੁਕਰ ਹੈ ਪਰਮਾਤਮਾ ਦਾ ਕਿ।